ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਫਰਕ ਤਾਂ ਪੈ ਗਿਆ। ਫਰਕ ਤਾਂ ਪੈ ਗਿਆ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ ਜਿਨ੍ਹਾਂ ਦਾ ਸਰੋਕਾਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਾਲ ਜੁੜਿਆ ਹੁੰਦਾ ਹੈ। ਜੇਕਰ ਅੱਜ ਦੇ ਮੁੱਦੇ ਤੇ ਗੱਲ ਕਰੀਏ ਤਾਂ ਅੱਜ ਦਾ ਮੁੱਦਾ ਕਾਫੀ ਅਹਿਮ ਰਹਿਣ ਵਾਲਾ ਹੈ, ਕਿਉਂਕਿ ਲਗਾਤਾਰ ਭਾਰਤੀਆਂ ਦੇ ਉੱਤੇ ਡੈਪੂਟੇਸ਼ਨ ਦੀ ਗਾਜਗਿਰੀ ਹੋਈ ਹੈ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਲਗਾਤਾਰ ਜਹਾਜ਼ਾਂ ਦੇ ਜਹਾਜ਼ ਭੇਜ ਕੇ ਭਾਰਤੀਆਂ ਨੂੰ ਵਾਪਸ ਭਾਰਤ ਭੇਜਿਆ ਜਾ ਰਿਹਾ ਹੈ। ਤੇ ਇਸੇ ਕੜੀ ਤਹਿਤ ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਅਮਰੀਕਾ ਦੇ ਵੱਲ ਦੇਖ ਕੇ ਹੁਣ ਕਈ ਹੋਰ ਦੇਸ਼ਾਂ ਨੇ ਵੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ, ਖਾਸ ਕਰਕੇ ਯੂਰੋਪੀਅਨ ਸੰਘ ਦੇ ਦੇਸ਼ਾਂ ਨੇ। ਤੇ ਹੁਣ ਇੱਕ ਅਜਿਹੇ ਦੇਸ਼ ਦੀ ਵੀ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਸਾਊਦੀ ਅਰਬ ਦੇ ਵੀ ਦੇਸ਼ਾਂ ਦੇ ਵੱਲੋਂ ਜਿਹੜਾ ਹੁਣ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਉੱਥੇ ਵੀ ਹੁਣ ਬਹੁਤ ਜਲਦ ਭਾਰਤੀਆਂ ਨੂੰ ਦੇਸ਼ ਨਿਕਾਲੇ ਜਿਹੜੇ ਨੇ ਉਹ ਦਿੱਤੇ ਜਾਣਗੇ। ਤੇ ਇਸੇ ਕੜੀ ਤਹਿਤ ਇੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਪਨਾਮਾ ਦੇ ਵਿੱਚ ਤਿੰਨ ਸੌ ਤੋਂ ਵੱਧ ਭਾਰਤੀਆਂ ਨੂੰ ਕੈਦ ਕਰਕੇ ਰੱਖਿਆ ਗਿਆ ਹੈ। ਤੇ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ 'ਚ ਮੌਜੂਦ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਈ।
ਬਹੁਤ ਬਹੁਤ ਧੰਨਵਾਦ ਵਿਵੇਕ ਜੀ ਤੁਹਾਡਾ ਤੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜਿਸ ਤਰੀਕੇ ਇਸ ਵਕਤ ਮਸਲਾ ਜਿਹੜਾ ਪੂਰੀ ਦੁਨੀਆ ਭਰ ਦੇ ਵਿੱਚ ਗਰਮਾਇਆ ਪਿਆ ਡੈਪੋਟੇਸ਼ਨ ਨੂੰ ਲੈ ਕੇ, ਇਲੀਗਲ ਇਮੀਗ੍ਰੇਸ਼ਨ ਨੂੰ ਲੈ ਕੇ, ਇਮੀਗ੍ਰੈਂਟਸ ਜਿਹੜੇ ਨੇ ਇਲੀਗਲ ਤਰੀਕੇ ਦੇ ਨਾਲ ਕਿਸੇ ਵੀ ਦੇਸ਼ ਦੇ ਵਿੱਚ ਵੜੇ ਹੋਏ ਨੇ ਜਾਂ ਫਿਰ ਵੜਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਸਹਿਮੇ ਪਏ ਨੇ ਕਿ ਉਹਨਾਂ ਦੇ ਨਾਲ ਕੀ ਕਾਰਵਾਈਆਂ ਹੋਣਗੀਆਂ। ਜਿਵੇਂ ਤੁਸੀਂ ਵੀ ਭੂਮਿਕਾ ਦੇ ਵਿੱਚ ਦੱਸਿਆ ਕਿ ਅਮਰੀਕਾ ਨੂੰ ਵੇਖ ਕੇ ਹੋਰਨਾਂ ਦੇਸ਼ਾਂ ਦੇ ਵੱਲੋਂ ਵੀ ਕਮਰਕੱਸੇ ਕਰ ਲਏ ਗਏ ਨੇ, ਉਹਨਾਂ ਦੇਸ਼ਾਂ ਦੇ ਵਿੱਚੋਂ ਵੀ ਫਲਾਈਟਾਂ ਜਿਹੜੀਆਂ ਨੇ ਕਹਿੰਦੇ ਕਿ ਕੁਝ ਹੀ ਦਿਨਾਂ ਤੱਕ, ਕੁਝ ਹੀ ਸਮੇਂ ਬਾਅਦ ਜਿਹੜੀਆਂ ਨੇ ਉਹ ਉੱਡਣੀਆਂ ਸ਼ੁਰੂ ਹੋ ਜਾਣਗੀਆਂ। ਉਹ ਭਾਵੇਂ ਕੈਨੇਡਾ ਹੋਵੇ, ਯੂ ਏ ਈ ਹੋਵੇ ਜਾਂ ਫਿਰ ਯੂਰਪੀਅਨ ਸੰਘ ਦੇ ਮੁਲਕ ਹੋਣ, ਜਰਮਨੀ ਹੋਵੇ। ਜਰਮਨੀ ਦੇ ਵਿੱਚ ਤਾਂ ਪਿਛਲੇ ਦਿਨੀ ਜਿਹੜੇ ਨੇ ਕਹਿ ਲਈਏ ਕਿ ਅਮਰੀਕਾ ਦੇ ਉਪ ਰਾਸ਼ਟਰਪਤੀ ਜਿਹੜੇ ਨੇ ਜੇਡੀ ਵੈਂਸ, ਉਹਨਾਂ ਦੇ ਵੱਲੋਂ ਜਾ ਕੇ ਆਇਆ ਗਿਆ ਤੇ ਉਹਨਾਂ ਦੇ ਵੱਲੋਂ ਤਾਂ ਖਾਸ ਸੁਨੇਹਾ ਵਿਵੇਕ ਉੱਥੇ ਦਿੱਤਾ ਗਿਆ ਕਿ ਭਾਈ ਜਿਵੇਂ ਅਸੀਂ ਕਾਰਵਾਈਆਂ ਕੀਤੀਆਂ ਨੇ ਇਲੀਗਲ ਤਰੀਕੇ ਦੇ ਨਾਲ ਕਾਨੂੰਨੀ ਰੂਪ ਦੇ ਵਿੱਚ ਨਾ ਦਾਖਲ ਹੋਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਉੱਪਰ ਕਹਿੰਦੇ ਕਾਰਵਾਈਆਂ ਕੀਤੀਆਂ ਨੇ ਕਿ ਤੁਹਾਡੇ ਮੁਲਕਾਂ ਦੇ ਵਿੱਚ ਕਹਿੰਦੇ ਪੰਜਾਂ ਵਿਅਕਤੀਆਂ ਦੇ ਪਿੱਛੇ ਇੱਕ ਵਿਅਕਤੀ ਅਜਿਹਾ ਹੈ ਜਿਹੜਾ ਕਿ ਇਲੀਗਲ ਤਰੀਕੇ ਦੇ ਨਾਲ ਤੁਹਾਡੇ ਦੇਸ਼ਾਂ ਦੇ ਵਿੱਚ ਰਹਿ ਰਿਹਾ ਤੇ ਉਹਨੂੰ ਬਾਹਰ ਕੱਢਣ ਦੀ ਕਵਾਇਦ ਜਿਹੜੀ ਆ ਤੁਸੀਂ ਵੀ ਸ਼ੁਰੂ ਕਰੋ।
ਹੂੰ
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਵੱਖ-ਵੱਖ ਦੇਸ਼ਾਂ ਦੇ ਵਿੱਚ ਉਹ ਖਬਰਾਂ ਦੇ ਰੂਪ ਦੇ ਵਿੱਚ, ਜਾਣਕਾਰੀਆਂ ਦੇ ਰੂਪ ਦੇ ਵਿੱਚ ਨਿਕਲ ਕੇ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ।
ਜੀ ਬਿਲਕੁਲ। ਤਾਂ ਸੁਖਬੀਰ, ਸਭ ਤੋਂ ਪਹਿਲਾਂ ਇਹੀ ਮੁੱਦੇ ਦੇ ਉੱਤੇ ਗੱਲ ਕਰਾਂਗੇ ਕਿ ਤਿੰਨ ਜਹਾਜ਼ ਭਾਰਤੀਆਂ ਨੂੰ ਲੈ ਕੇ ਭਾਰਤ ਪਹੁੰਚੇ ਨੇ, ਕੁੱਲ ਤਿੰਨ ਸੌ ਬੱਤੀ ਲੋਕਾਂ ਨੂੰ ਹੁਣ ਤੱਕ ਅਮਰੀਕਾ ਦੇ ਵੱਲੋਂ ਡਿਪੋਰਟ ਕਰ ਦਿੱਤਾ ਗਿਆ ਹੈ।
ਹੂੰ
ਤੇ ਹੁਣ ਨਵਾਂ ਇੱਕ ਖਬਰ ਸਾਹਮਣੇ ਆਈ ਹੈ ਕਿ ਚੌਥਾ ਜਹਾਜ਼ ਵੀ ਜਿਹੜਾ ਹੈ ਉਹ ਉੱਡ ਚੁੱਕਾ ਹੈ ਉੱਥੋਂ ਭਾਰਤੀਆਂ ਨੂੰ ਲੈ ਕੇ। ਇਸ ਬਾਬਤ ਤਾਂ ਹਜੇ ਤੱਕ ਸਾਡੇ ਤੱਕ, ਮਤਲਬ ਇਹ ਕਹਿ ਦਈਏ ਕਿ ਦੇਸ਼ ਦੀ ਕਿਸੇ ਵੀ ਏਜੰਸੀ ਦੇ ਵੱਲੋਂ ਜਾਂ ਫਿਰ ਕਿਸੇ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਚਾਹੇ ਉਹ ਸੈਂਟਰ ਸੈਂਟਰ ਮਿਨਿਸਟਰੀ ਹੋਵੇ ਜਾਂ ਫਿਰ ਸਟੇਟ ਮਿਨਿਸਟਰੀ, ਹਜੇ ਤੱਕ ਕਿਸੇ ਤਰੀਕੇ ਦੇ ਨਾਲ ਇਸ ਦੀ ਕੋਈ ਰਿਪੋਰਟ ਜਿਹੜੀ ਹੈ ਉਹ ਕਿਸੇ ਵੀ ਅਦਾਰੇ ਤੱਕ ਜਿਹੜੀ ਹੈ ਨਹੀਂ ਪਹੁੰਚਦੀ ਕੀਤੀ ਗਈ।
ਹੂੰ
ਪਰ ਜਿਹੜੇ ਵਿਦੇਸ਼ ਦੇ ਸੂਤਰ ਨੇ ਉਹ ਜ਼ਰੂਰ ਇਸ ਗੱਲ ਦਾ ਹੁੰਗਾਰਾ ਭਰ ਰਹੇ ਨੇ ਕਿ ਇਸ ਵਾਰੀ ਜਿਹੜੇ ਬਹੁਤ ਸਾਰੇ ਦੇਸ਼ਾਂ ਦੇ ਨਾਗਰਿਕ ਨੇ ਉਹਨਾਂ ਨੂੰ ਇੱਕੋ ਜਹਾਜ਼ ਦੇ ਵਿੱਚ ਬਿਠਾ ਕੇ ਭੇਜ ਦਿੱਤਾ ਹੈ ਤੇ ਹੌਲੀ ਹੌਲੀ ਡ੍ਰੌਪ ਜਿਹੜਾ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਉਹਨਾਂ ਨੂੰ ਕਰਦਾ ਉਹ ਇੰਡੀਆ ਪਹੁੰਚ ਸਕਦਾ ਹੈ।
ਹੂੰ ਹੂੰ
ਪਰ ਇਸ ਦੇ ਨਾਲ ਹੀ ਇੱਕ ਹੋਰ ਖਬਰ ਆਈ ਹੈ ਕਿ ਤਿੰਨ ਸੌ ਤੋਂ ਵੱਧ ਭਾਰਤੀ ਨਾਗਰਿਕਾਂ ਨੂੰ ਪਨਾਮਾ ਦੇ ਵਿੱਚ ਜਿਹੜਾ ਉਹ ਉੱਥੇ ਕੈਦ ਕਰਕੇ ਰੱਖਿਆ ਹੈ। ਇੱਕ ਤਰੀਕੇ ਨਾਲ ਇਹ ਕਹਿ ਸਕਦੇ ਹਾਂ ਕਿ ਪਨਾਮਾ ਦੇ ਜੰਗਲਾਂ ਨੂੰ ਤੇ ਪਨਾਮਾ ਦੇ ਹੋਟਲਾਂ ਨੂੰ ਜਿਹੜਾ ਡਿਟੈਂਸ਼ਨ ਸੈਂਟਰ ਦੀ ਤਰ੍ਹਾਂ ਵਰਤ ਰਹੀ ਹੈ ਟਰੰਪ ਸਰਕਾਰ।
ਹੂੰ ਹੂੰ
ਕਹਿੰਦੇ ਉੱਥੇ ਫੋਨ ਖੋਹ ਲਏ ਗਏ ਨੇ ਉਹਨਾਂ ਦੇ ਤੇ ਉਹਨਾਂ ਨੂੰ ਇੱਕ ਥਾਂ ਦੇ ਉੱਤੇ ਲਿਜਾ ਕੇ ਬੰਦ ਕਰ ਦਿੱਤਾ ਗਿਆ ਹੈ। ਹੁਣ ਉਹ ਤਿੰਨ ਸੌ ਲੋਕ ਨਾ ਤਾਂ ਸੰਪਰਕ ਕਰ ਪਾ ਰਹੇ ਨੇ, ਕਿਉਂਕਿ ਵੈਸੇ ਵੀ ਆਪਾਂ ਦੇਖਦੇ ਹਾਂ ਸੁਖਬੀਰ, ਜਦੋਂ ਡੋਂਕੀ ਲਗਾਉਂਦੇ ਨੇ ਬਹੁਤ ਸਾਰੇ ਲੋਕ ਤਾਂ ਸਫ਼ਰ ਦੇ ਵਿੱਚ ਫੋਨ ਨਹੀਂ ਯੂਜ਼ ਕਰਦੇ ਹੋ ਕਿ ਚਾਹੇ ਉਹ ਸਿਮ ਨਹੀਂ ਹੁੰਦੀਆਂ ਜਾਂ ਜੋ ਵੀ ਕਾਰਨ ਲਾ ਲਈਏ, ਪਰ ਏਜੰਟਾਂ ਦੇ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਦੇ ਕੋਲ ਪੂਰਾ ਇੱਕ ਲਾਮ ਲਸ਼ਕਰ ਹੀ ਲੈ ਕੇ ਤੁਰਦੇ ਨੇ, ਉਹਨਾਂ ਦੇ ਕੋਲ ਸਾਰਾ ਯੰਤਰ ਤੰਤਰ ਹੁੰਦਾ ਹੈ।
ਹੂੰ ਹੂੰ ਹਾਂ
ਪਰ ਆ ਜਿਹੜੇ ਹੁਣ ਤਿੰਨ ਸੌ ਲੋਕ, ਤਿੰਨ ਸੌ ਤੋਂ ਵੱਧ ਲੋਕ ਫਸੇ ਹੋਏ ਨੇ, ਹੈ ਤਾਂ ਭਾਰਤੀ ਨੇ, ਹੁਣ ਇਹਨਾਂ ਦਾ ਅੱਗੇ ਭਵਿੱਖ ਕੀ ਹੋਏਗਾ?
ਹੂੰ
ਕਿਉਂਕਿ ਕੈਦ ਦੇ ਵਿੱਚੋਂ ਛਡਾਣਾ ਵੀ ਬਹੁਤ ਮੈਨੂੰ ਲੱਗਦਾ ਇਸ ਵੇਲੇ ਚੈਲੰਜਿੰਗ ਰਹੇਗਾ, ਕਿਉਂਕਿ ਜਿਸ ਤਰੀਕੇ ਅੱਜ ਟਰੰਪ ਸਾਹਿਬ ਨੇ ਰੁੱਖ ਅਪਣਾਇਆ ਹੈ ਭਾਰਤ ਨੂੰ ਲੈ ਕੇ, ਉਹ ਕਹਿੰਦੇ ਸਭ ਤੋਂ ਵੱਧ ਟੈਰਿਫ ਹੀ ਅਮਰੀਕਾ ਦੇ ਉੱਤੇ ਭਾਰਤ ਲਾਉਂਦਾ ਹੈ ਤੇ ਇਹਨਾਂ ਨੂੰ ਕਿਸੇ ਵੀ ਤਰੀਕੇ ਦੀ ਵਿੱਤੀ ਸਹਾਇਤਾ ਅਸੀਂ ਦੇਣੀ ਨਹੀਂ। ਤੇ ਲੱਗਦਾ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਥੋੜਾ ਔਖਾ ਜਿਹੜਾ ਹੈ ਉਹ ਭਾਰਤ ਦੀ, ਖਾਸ ਕਰਕੇ ਭਾਰਤੀਆਂ ਲਈ ਹੋਵੇਗਾ।
ਆ ਬਿਲਕੁਲ, ਜਿਸ ਤਰੀਕੇ ਤੁਸੀਂ ਤਿੰਨ ਸੌ ਉਹਨਾਂ ਲੋਕਾਂ ਦੀ ਜਾਣਕਾਰੀ ਦੇ ਰਹੇ ਹੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਵੀ ਦੇਸ਼ ਦੇ ਵਿੱਚ ਦਾਖਲਾ ਕਰਨਾ ਹੀ ਨਹੀਂ ਚਾਹੀਦਾ, ਦਾਖਲ ਹੋਣਾ ਹੀ ਨਹੀਂ ਚਾਹੀਦਾ। ਇਸ ਦੀ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਹਿਮਾਕਤ ਜਾਂ ਫਿਰ ਹਮਾਇਤ ਨਹੀਂ ਕਰਦੇ। ਦੂਸਰੇ ਪਾਸੇ ਜਿਹੜੇ ਹੁਣ ਫਸ ਚੁੱਕੇ ਨੇ, ਉਹਨਾਂ ਦੇ ਬਾਰੇ ਜਾਣਕਾਰੀਆਂ ਵਿਵੇਕ ਹੁਣ ਤੱਕ ਇਹ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਉਹਨਾਂ ਨੂੰ ਯੂ ਐਸ ਤੋਂ ਡਿਪੋਰਟ ਕੀਤਾ ਗਿਆ।
ਹੂੰ
ਹੁਣ ਉਹਨਾਂ ਤਿੰਨ ਸੌ ਲੋਕਾਂ ਦੇ ਵਿੱਚ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁਝ ਲੋਕ ਹੋਰ ਵੀ ਨੇ, ਹੋਰਨਾਂ ਕਹਿ ਲਈਏ ਦੇਸ਼ਾਂ ਦੇ ਵੀ ਲੋਕ ਨੇ, ਪਰ ਉਹ ਜਿਹੜੇ ਤਿੰਨ ਸੌ ਲੋਕਾਂ ਨੂੰ ਵੱਖ-ਵੱਖ ਹੋਟਲਾਂ, ਵੱਖ-ਵੱਖ ਬਿਲਡਿੰਗਾਂ ਦੇ ਵਿੱਚ ਆ ਕਹਿ ਲਈਏ ਕਿ ਉਹਨਾਂ ਨੂੰ ਡਿਟੇਨ ਕੀਤਾ ਗਿਆ ਜਾਂ ਫਿਰ ਉਹਨਾਂ ਨੂੰ ਨਿਗਰਾਨੀ ਦੇ ਵਿੱਚ ਰੱਖਿਆ ਜਾ ਰਿਹਾ, ਉੱਥੇ ਫੋਨ ਉਹਨਾਂ ਦੇ ਕੋਲੇ ਨਹੀਂ ਨੇ। ਪਰ ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਦੇ ਵੱਲੋਂ ਪਰਚੀਆਂ ਚਿਪਕਾਈਆਂ ਜਾ ਰਹੀਆਂ ਨੇ, ਪੋਸਟਰ ਚਿਪਕਾਏ ਜਾ ਰਹੇ ਨੇ ਤਾਕੀਆਂ ਦੇ ਉੱਪਰ, ਬਾਰੀਆਂ ਦੇ ਉੱਪਰ, ਖਿੜਕੀਆਂ ਦੇ ਉੱਪਰ ਕਿ ਭਾਈ ਅਸੀਂ ਇੱਥੇ ਤੰਗ ਆ, ਸਾਨੂੰ ਬਾਹਰ ਕੱਢਿਆ ਜਾਵੇ, ਸਾਡੀ ਮਦਦ ਮਦਾਦ ਕੀਤੀ ਜਾਵੇ। ਪਰ ਇਹ ਸਾਰੀਆਂ ਚੀਜ਼ਾਂ ਦੇ ਵਿਚਕਾਰ ਜਿਸ ਤਰੀਕੇ ਵੱਡੇ ਪੱਧਰ ਦੇ ਉੱਪਰ ਇਹ ਖਬਰ ਲਗਾਤਾਰਤਾ ਦੇ ਵਿੱਚ ਕਹਿ ਲਈਏ ਕਿ ਵੱਖ-ਵੱਖ ਨਿਊਜ਼ ਏਜੰਸੀਆਂ ਦੇ ਵੱਲੋਂ ਵੀ ਇਸ ਦੇ ਉੱਪਰ ਆਪੋ ਆਪਣੀਆਂ ਰਿਪੋਰਟਸ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਪਰ ਜਿਹੜੀ ਗੱਲ ਹੋ ਚੁੱਕੀ ਹੈ, ਜਿਸ ਤਰੀਕੇ ਦੇ ਨਾਲ ਕਾਰਵਾਈਆਂ ਹੋ ਚੁੱਕੀਆਂ ਨੇ, ਉਹ ਤਾਂ ਲਹਿਦੀ ਗੱਲ ਹੈ, ਪਰ ਵਿਵੇਕ ਵੱਖ-ਵੱਖ ਹੋਰਨਾਂ ਦੇਸ਼ਾਂ ਦੇ ਵਿੱਚੋਂ ਵੀ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ।
ਹੂੰ
ਪੰਜ ਲੱਖ ਬੰਦਾ ਕਹਿੰਦੇ ਕਿ ਕੈਨੇਡਾ ਦੇ ਵਿੱਚੋਂ ਡਿਪੋਰਟ ਕੀਤਾ ਜਾਣਾ ਹੈ। ਪੰਜ ਲੱਖ ਬੰਦੇ ਦੀ ਵੱਖ-ਵੱਖ ਤਰੀਕੇ ਦੇ ਨਾਲ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਹਾਲਾਂਕਿ ਇਹ ਲਗਭਗ ਅੰਕੜਾ ਹੈ। ਉਸ ਤੋਂ ਪਹਿਲਾਂ ਜਿਵੇਂ ਅਠਾਰਾਂ ਹਜ਼ਾਰ ਭਾਰਤੀਆਂ ਦੀ ਅਮਰੀਕਾ ਦੇ ਵਿੱਚ ਗੱਲ ਕੀਤੀ ਗਈ ਸੀ ਕਿ ਭਾਈ ਇਹ ਤਾਂ ਸਾਰੇ ਇੱਕ ਸਮਾਂ ਸਾਰਣੀ ਦੇ ਵਿੱਚ ਰੱਖ ਲਏ ਗਏ ਨੇ ਜਾਂ ਫਿਰ ਇਹਨਾਂ ਨੂੰ ਚੈਨਲਾਈਜ਼ ਕਰ ਲਿਆ ਗਿਆ ਕਿ ਭਾਈ ਇਹ ਇੰਨੀ ਤਰੀਕ ਨੂੰ ਇੰਨੇ ਜਣੇ ਜਾਣਗੇ, ਇੰਨੀ ਤਰੀਕ ਨੂੰ ਇੰਨੇ ਜਣੇ ਜਹਾਜ਼ ਦੇ ਵਿੱਚ ਭੇਜੇ ਜਾਣਗੇ। ਤੇ ਹੁਣ ਜਿਵੇਂ ਤੁਸੀਂ ਜਾਣਕਾਰੀ ਦਿੱਤੀ ਹੈ ਕਿ ਇੱਕੋ ਜਹਾਜ਼ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਤਮਾਮ ਲੋਕ ਨੇ ਤੇ ਉਹਨਾਂ ਨੂੰ ਡ੍ਰੌਪ ਕੀਤਾ ਜਾਏਗਾ। ਇਹ ਤੋਂ ਇੱਕ ਅਨੁਮਾਨ ਜੇਕਰ ਲਗਾਈਏ ਤਾਂ ਕਿਤੇ ਨਾ ਕਿਤੇ ਰਾਹਤ ਦੀ ਖਬਰ ਵੀ ਹੈ, ਕਿਉਂਕਿ ਪਹਿਲਾਂ ਭਾਰਤੀ ਜਿਹੜੇ ਸੀ ਸੌ ਦੀ ਗਿਣਤੀ ਤੋਂ ਦੋ ਸੌ ਦੀ ਗਿਣਤੀ ਦੇ ਕਰੀਬ ਜਿਹੜੇ ਭਾਰਤੀ ਇੱਥੇ ਭੇਜੇ ਗਏ, ਪਰ ਹੁਣ ਕਿਤੇ ਨਾ ਕਿਤੇ ਇਹ ਆਸ ਪ੍ਰਗਟਾਈ ਜਾ ਸਕਦੀ ਹੈ ਕਿ ਕੁਝ ਕੁ ਹੋਣਗੇ, ਦਰਜਨ ਹੋ ਸਕਦਾ ਹੈ, ਦੋ ਦਰਜਨਾਂ ਹੋ ਸਕਦੇ ਨੇ, ਪਰ ਮੋਟੇ ਤੌਰ ਦੇ ਉੱਪਰ ਇਹ ਨਹੀਂ ਕਹਿ ਸਕਦੇ ਕਿ ਉਸ ਜਹਾਜ਼ ਦੇ ਵਿੱਚ ਕੁੱਲ ਭਾਰਤੀ ਹੋਣਗੇ, ਕਿਉਂਕਿ ਹੋਰਨਾਂ ਦੇਸ਼ਾਂ ਦੇ ਵੀ ਲੋਕ ਜੇਕਰ ਹੋਏ ਤਾਂ ਫਿਰ ਇੱਕਾ ਦੁੱਕਾ ਜਾਂ ਫਿਰ ਕਹਿ ਲਈਏ ਦਸ ਫੀਸਦੀ ਵੀਹ ਫੀਸਦੀ ਭਾਰਤੀ ਹੋਣਗੇ। ਹੁਣ ਇਹ ਸਾਰੀ ਚੀਜ਼ ਦੇ ਵਿੱਚ ਸੋਚਣ ਵਿਚਾਰਨ ਵਾਲੀ ਗੱਲ ਤੇ ਹੈਰਾਨ ਪਰੇਸ਼ਾਨ ਕਰਨ ਵਾਲੀ ਗੱਲ ਇਹ ਹੈ ਕਿ ਅਮਰੀਕਾ ਨੂੰ ਵੇਖ ਕੇ ਅਮਰੀਕਾ ਦੀ ਤਰ੍ਹਾਂ ਹੁਣ ਕੈਨੇਡਾ ਦੇ ਵਿੱਚੋਂ, ਇੰਗਲੈਂਡ ਦੇ ਵਿੱਚੋਂ ਤੇ ਨਾਲ ਆਸਟ੍ਰੇਲੀਆ ਦੇ ਵਿੱਚੋਂ ਵੀ ਵੱਖ-ਵੱਖ ਉਹਨਾਂ ਲੋਕਾਂ ਨੂੰ ਵਿਦੇਸ਼ ਦੇ ਵਿੱਚ ਜਿਹੜੇ ਗਏ ਸੀ, ਇਲੀਗਲ ਤਰੀਕੇ ਦੇ ਨਾਲ ਦਾਖਲ ਹੋਏ ਸੀ, ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ਾਂ ਦੇ ਵਿੱਚ ਭੇਜਣ ਦੀ ਜਿਹੜੀ ਕਵਾਇਦ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਇਹ ਵੀ ਗੱਲ ਕਰਨੀ ਬਣਦੀ ਹੈ, ਯੂ ਏ ਈ ਦੇ ਵੱਲੋਂ ਵੀ ਇਹ ਕਾਰਵਾਈਆਂ ਜਿਹੜੀਆਂ ਨੇ ਆਰੰਭੀਆਂ ਗਈਆਂ ਨੇ, ਉਹ ਵੀ ਵੱਡੇ ਪੱਧਰ ਦੇ ਉੱਪਰ। ਹਾਲਾਂਕਿ ਯੂਨਾਈਟਿਡ ਅਰਬ ਅਮੀਰਾਤ ਦੇ ਵਿੱਚ ਜਿਨ੍ਹਾਂ ਦੇ ਵਿੱਚ ਅਬੂ ਧਾਬੀ ਵੀ ਆਉਂਦਾ ਹੈ, ਦੁਬਈ ਵੀ ਆਉਂਦਾ ਹੈ, ਸ਼ਾਰਜਾ ਵੀ ਆਉਂਦਾ ਹੈ, ਅਜਮਾਨ ਵੀ ਆਉਂਦਾ ਹੈ, ਫੁਜੇਰਾ ਆਉਂਦਾ ਹੈ, ਇਹ ਸਾਰੀ ਸਿਟੀਜ਼ ਜਿਹੜੀਆਂ ਨੇ ਇਹਨਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਤਮਾਮ ਕਾਰਵਾਈਆਂ ਆਰੰਭ ਦਿੱਤੀਆਂ ਗਈਆਂ ਨੇ। ਤੇ ਨਾਲ ਜੇਕਰ ਇਹਨਾਂ ਦੇ ਗੁਆਂਢੀ ਮੁਲਕਾਂ ਦੀ ਗੱਲ ਕਰੀਏ, ਸਾਊਦੀ ਅਰੇਬੀਆ ਹੈ, ਮਸਕਟ ਹੋ ਗਿਆ ਜਾਂ ਫਿਰ ਜਾਰਡਨ ਹੋ ਗਿਆ, ਇਹਨਾਂ ਦੇਸ਼ਾਂ ਦੇ ਵਿੱਚ ਵੀ ਕਾਰਵਾਈਆਂ ਆਰੰਭ ਦਿੱਤੀਆਂ ਗਈਆਂ ਨੇ। ਪਰ ਇਹ ਸਾਰੀਆਂ ਕਾਰਵਾਈਆਂ ਤਾਂ ਕਰਕੇ ਵਿਚਾਰ ਅਧੀਨ ਆਈਆਂ ਜਾਂ ਫਿਰ ਕਹਿ ਲਈਏ ਕਿ ਇਹਨਾਂ ਨੂੰ ਅਮਲੀ ਜਾਮਾ ਤਾਂ ਪਹਿਨਾਉਣਾ ਵਧੇਰੇ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਆਹ ਤਸਵੀਰ ਜਿਹੜੀ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਦੇ ਵਿੱਚ ਤੁਸੀਂ ਪੈਰਾਂ ਨੂੰ ਲੱਗੀਆਂ ਹੋਈਆਂ ਬੇੜੀਆਂ ਦੇਖ ਸਕਦੇ ਹੋ, ਹੱਥਾਂ ਨੂੰ ਲੱਗੀਆਂ ਹੋਈਆਂ ਹੱਥਕੜੀਆਂ ਵੇਖ ਸਕਦੇ ਹੋ। ਇਹ ਹੱਥਕੜੀਆਂ ਜਦੋਂ ਲੱਗੀਆਂ ਤੇ ਇਸ ਹੱਥਕੜੀਆਂ ਲੱਗਣ ਦੇ ਨਾਲ ਇਕੱਲੇ ਭਾਰਤੀਆਂ ਦੀ ਨਿਗਾਹ ਇਸ ਤਮਾਮ ਕਹਿ ਲਈਏ ਤਸਵੀਰਾਂ ਦੇ ਉੱਪਰ ਨਹੀਂ ਗਈ, ਪੂਰੀ ਦੁਨੀਆ ਭਰ ਦੇ ਵਿੱਚ ਇਸ ਸਾਰੀ ਕਾਰਵਾਈ ਨੂੰ ਵੇਖਿਆ ਗਿਆ। ਤੁਸੀਂ ਵੇਖ ਸਕਦੇ ਹੋ ਕਿਵੇਂ ਕਾਰਵਾਈਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਲੋਕਾਂ ਨੂੰ ਇੱਕ ਕੈਦੀ ਦੀ ਤਰ੍ਹਾਂ ਟਰੀਟ ਕੀਤਾ ਜਾ ਰਿਹਾ। ਹਾਲਾਂਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਵੀ ਕਿਸੇ ਗੈਰ ਮੁਲਕ ਦੇ ਵਿੱਚ ਦਾਖਲ ਹੁੰਦਾ ਉਹ ਇੱਕ ਕੈਦੀ ਹੈ, ਉਹ ਤਾਂ ਉਹਨਾਂ ਦੇ ਕਾਨੂੰਨੀ ਰੂਪ ਦੇ ਵਿੱਚ ਇੱਕ ਅਪਰਾਧੀ ਹੈ। ਇਸੇ ਕਰਕੇ ਉਹਨਾਂ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ ਤੇ ਉਹਨਾਂ ਨੂੰ ਬੰਨ੍ਹ ਕੇ ਭਾਰਤ ਦੇ ਵਿੱਚ ਭੇਜਿਆ ਗਿਆ। ਪਰ ਇਸ ਸਭ ਦੇ ਦਰਮਿਆਨ ਹੁਣ ਜੇਕਰ ਜਰਮਨੀ ਜਾਂ ਫਿਰ ਹੋਰ ਜਿਹੜੀਆਂ ਕੰਟਰੀਜ਼ ਨੇ ਯੂਰਪੀਅਨ ਸੰਘ ਦੀਆਂ, ਉਹਨਾਂ ਦੇ ਵੱਲੋਂ ਵੀ ਇਸੇ ਤਰੀਕੇ ਦੀਆਂ ਕਾਰਵਾਈਆਂ ਕੀਤੀਆਂ ਗਈਆਂ ਤਾਂ ਫਿਰ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਹਨਾਂ ਗੈਰ ਤਰੀਕੇ ਦੇ ਨਾਲ ਦਾਖਲ ਹੋਏ ਲੋਕਾਂ ਦੀ ਗਿਣਤੀ ਵਧੇਗੀ। ਵਾਰ-ਵਾਰ ਜਹਾਜ਼ ਜਿਹੜੇ ਨੇ ਭਾਰਤ ਦੇ ਵਿੱਚ ਉਤਰਨਗੇ, ਹਾਲਾਂਕਿ ਉਹ ਜਹਾਜ਼ ਜਿਹੜੇ ਨੇ ਦੂਸਰੇ ਆਮ ਯਾਤਰੀ ਯਾਤਰੂ ਜਹਾਜ਼ ਵੀ ਹੋ ਸਕਦੇ ਨੇ, ਪਰ ਅਮਰੀਕਾ ਦੇ ਵੱਲੋਂ ਜਿਵੇਂ ਫੌਜੀ ਜਹਾਜ਼ ਭੇਜੇ ਗਏ ਨੇ ਉਹ ਸੋਚਣ ਵਿਚਾਰਨ ਦਾ ਤੇ ਚਿੰਤਾ ਕਰਨ ਦਾ ਵਿਸ਼ਾ ਹੈ ਕਿ ਇਸੇ ਤਰਜੀਹ ਦੇ ਉੱਪਰ ਕਿਤੇ ਕੈਨੇਡਾ ਦੇ ਵਿੱਚੋਂ ਵੀ ਕਾਰਵਾਈਆਂ ਸ਼ੁਰੂ ਨਾ ਹੋ ਜਾਣ। ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਇਹ ਵੀ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਫੌਜ ਦੇ ਵੱਲੋਂ ਅਮਰੀਕਾ ਦੇ ਜਹਾਜ਼ਾਂ ਦੇ ਵਿੱਚ ਭਰ ਕੇ ਇਹਨਾਂ ਲੋਕਾਂ ਨੂੰ ਭੇਜਿਆ ਜਾ ਰਿਹਾ। ਉੱਥੇ ਕੈਨੇਡੀਅਨ ਗਵਰਨਮੈਂਟ ਜਿਹੜੀ ਹੈ, ਜਿਨ੍ਹਾਂ ਦੇ ਵਿੱਚੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੇ ਵੱਲੋਂ ਅਸਤੀਫਾ ਤਾਂ ਦੇ ਹੀ ਦਿੱਤਾ ਗਿਆ ਹੈ, ਉਹ ਕਹਿੰਦੇ ਓਨਾ ਸਮਾਂ ਜਿੰਨਾ ਸਮਾਂ ਚੋਣਾਂ ਨਹੀਂ ਹੁੰਦੀਆਂ ਜਾਂ ਫਿਰ ਵੋਟਾਂ ਨਹੀਂ ਪੈਂਦੀਆਂ, ਓਨਾ ਸਮਾਂ ਕਹਿੰਦੇ ਮੈਂ ਤਮਾਮ ਸੇਵਾਵਾਂ ਜਿਹੜੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਪਰ ਨਿਭਾਵਾਂਗਾ। ਨਾਲ ਉਹਨਾਂ ਦੇ ਇਹ ਵੀ ਜਾਣਕਾਰੀਆਂ ਅੰਦਰ ਖਾਤੇ ਬਹੁਤ ਸਾਰੇ ਨੇੜਲੇ ਸੂਤਰਸ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਕਿ ਭਾਈ ਅਸੀਂ ਇਸ ਵਕਤ ਇਹ ਮਹਿਸੂਸ ਕਰ ਰਹੇ ਹਾਂ ਕਿ ਕੈਨੇਡੀਅਨ ਗਵਰਨਮੈਂਟ ਸੋਚ ਰਹੀ ਹੈ ਕਿ ਭਾਈ ਅਸੀਂ ਕਿਹੜਾ ਕਿਸੇ ਨਾਲ ਜੰਗ ਕਰਨੀ ਹੈ, ਜਿੰਨੇ ਕੁ ਫੌਜੀ ਨੇ ਇਹਨਾਂ ਨੂੰ ਇਸੇ ਆਰੇ ਲਾਓ ਕਿ ਭਾਈ ਤੁਹਾਡੇ ਵੱਲੋਂ ਲੋਕਾਂ ਨੂੰ ਲੱਭਿਆ ਜਾਵੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਏ ਨੇ, ਉਹਨਾਂ ਨੂੰ ਉਹਨਾਂ ਦੇ ਦੇਸ਼ਾਂ ਦੇ ਵਿੱਚ ਵਾਪਸ ਭੇਜਿਆ ਜਾਵੇ। ਹਾਲਾਂਕਿ ਅਮਰੀਕਾ ਤੇ ਕੈਨੇਡਾ ਦੀਆਂ ਸਥਿਤੀਆਂ ਜਿਹੜੀਆਂ ਨੇ ਅਲੱਗ-ਅਲੱਗ ਨੇ।
ਹੂੰ
ਅਮਰੀਕਾ ਕਿਸੇ ਦੇ ਨਾਲ ਜਿੱਦ ਰੀਸ ਕਰ ਸਕਦਾ ਹੈ, ਅਮਰੀਕਾ ਕਿਸੇ ਨੂੰ ਅੱਖਾਂ ਦਿਖਾ ਸਕਦਾ, ਪਰ ਕੈਨੇਡਾ ਕਿਸੇ ਨੂੰ ਇਸ ਤਰੀਕੇ ਦੇ ਨਾਲ ਨਾ ਤਾਂ ਅੱਖਾਂ ਹੀ ਦਿਖਾ ਸਕਦਾ, ਨਾ ਹੀ ਜਿੱਦ ਰੀਸ ਕਰ ਸਕਦਾ, ਕਿਉਂਕਿ ਕੈਨੇਡਾ ਬਹੁਤ ਸਾਰੇ ਚੀਜ਼ ਬਹੁਤ ਸਾਰੇ ਤਰੀਕਿਆਂ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਨਿਰਭਰ ਕਰਦਾ ਹੈ ਹੋਰਨਾਂ ਦੇਸ਼ਾਂ ਦੇ ਉੱਪਰ। ਹੁਣ ਭਾਰਤ ਦੀ ਜੇਕਰ ਗੱਲ ਕਰੀਏ ਤਾਂ ਭਾਰਤ ਦੇ ਵਿੱਚੋਂ ਸਟੂਡੈਂਟ ਵੀਜ਼ਾ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਦਿੱਤਾ ਗਿਆ, ਕਿਉਂਕਿ ਉਹ ਉਹਨਾਂ ਦੀ ਮੁਦਰਾ ਸਫੀਤੀ ਨੂੰ ਵਧਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਜਾਂ ਫਿਰ ਕਹਿ ਲਈਏ ਕਿ ਉਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਜਿਹੜੀ ਆ ਉਹਨੂੰ ਬਿਹਤਰ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਵੀ ਵੱਡਾ ਉਪਰਾਲਾ ਸੀ। ਇਸੇ ਤਰਜੀਹ ਦੇ ਉੱਪਰ ਹੁਣ ਜਿਹੜੇ ਲੋਕਾਂ ਦੇ ਵੱਲੋਂ ਪਹਿਲਾਂ ਕੈਨੇਡਾ ਦਾ ਅਪਲਾਈ ਕੀਤਾ ਗਿਆ ਉੱਥੋਂ ਰਿਜੈਕਟ ਹੋਏ, ਆਸਟ੍ਰੇਲੀਆ ਦਾ ਅਪਲਾਈ ਕੀਤਾ ਗਿਆ ਉੱਥੋਂ ਰਿਜੈਕਟ ਹੋਏ, ਤੇ ਤੁਹਾਡੇ ਵਰਗੇ ਮੇਰੇ ਵਰਗੇ ਜਾਂ ਫਿਰ ਦਰਸ਼ਕਾਂ ਦੇ ਵਿੱਚ ਵੀ ਇੱਕਾ ਦੁੱਕਾ ਲੋਕ ਹੋਣਗੇ ਜਿਹੜੇ ਕਹਿੰਦੇ ਕਿ ਭਾਈ ਕਿਤੇ ਭੇਜ ਦਿਓ, ਉਹ ਭਾਵੇਂ ਮਾਲਟਾ ਜਾਣ ਨੂੰ ਵੀ ਤਿਆਰ ਨੇ, ਉਹ ਕਹਿੰਦੇ ਸਾਨੂੰ ਇੱਥੋਂ ਭੇਜ ਦਿਓ ਭਾਈ, ਸਾਨੂੰ ਵਿਦੇਸ਼ ਦੇ ਵਿੱਚ ਕਿਤੇ ਵੀ ਭੇਜ ਦਿਓ।
ਹੂੰ ਹੂੰ
ਯੂਰਪੀਅਨ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਉਹ ਗਏ ਨੇ, ਜਿੱਥੇ ਨਾ ਤਾਂ ਇਹ ਕਿਹਾ ਜਾਂਦਾ ਏਜੰਟਾਂ ਦੇ ਵੱਲੋਂ ਕਿ ਭਾਈ ਨਾ ਤਾਂ ਇੱਥੇ ਆਇਲਸ ਦੀ ਲੋੜ ਹੈ, ਨਾ ਇੱਥੇ ਪੜ੍ਹਾਈ ਦੇ ਵਿੱਚ ਚੰਗੇ ਨੰਬਰਾਂ ਦੀ ਲੋੜ ਹੈ, ਨਾ ਹੀ ਸਟੱਡੀ ਦੇ ਵਿੱਚ ਗੈਪ ਦੀ ਕਿਸੇ ਤਰੀਕੇ ਦੇ ਨਾਲ ਕੋਈ ਸਮਕਰਨ ਦੇ ਵਿੱਚ ਤੁਹਾਡੀ ਭਰਪਾਈ ਹੋਣੀ ਹੈ। ਉਹ ਕਹਿੰਦੇ ਕਿ ਸਾਨੂੰ ਇੱਕ ਜਿਉਂਦਾ ਬੰਦਾ ਚਾਹੀਦਾ, ਉਹਦਾ ਵੀਜ਼ਾ ਲਵਾ ਕੇ ਅਸੀਂ ਭੇਜਾਂਗੇ। ਜਦੋਂ ਇਦਾਂ ਦੇ ਲਾਲਚ ਦਿੱਤੇ ਜਾਂਦੇ ਨੇ ਤਾਂ ਉੱਥੇ ਸੁਭਾਵਿਕ ਹੋ ਜਾਂਦਾ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਜਾਂ ਫਿਰ ਨੌਜਵਾਨ ਪੀੜ੍ਹੀ ਤੋਂ ਥੋੜ੍ਹਾ ਜਿਹਾ ਉੱਪਰਲੇ ਉਮਰ ਦੇ ਦਰਾਜ਼ਗੀ ਦੇ ਵਿੱਚ ਗਏ ਹੋਏ ਉਹ ਲੋਕ ਜਿਹੜੇ ਨੇ ਉਹ ਸੋਚਦੇ ਨੇ ਕਿ ਭਾਈ ਇੱਥੇ ਤਾਂ ਉਹੀ ਪੰਜ ਦਸ ਪੰਦਰਾਂ ਵੀਹ ਪੱਚੀ ਹਜ਼ਾਰ ਰੁਪਈਆ ਬਣਦਾ ਹੈ, ਆ ਵਿਦੇਸ਼ਾਂ ਦੇ ਵਿੱਚ ਜਾ ਕੇ ਸੋਚਦੇ ਵਿਚਾਰਦੇ ਆ ਕਿ ਉੱਥੇ ਸ਼ਾਇਦ ਚੰਗੇ ਪੈਸੇ ਬਣਦੇ ਹੋਣ। ਇਸੇ ਕਰਕੇ ਉਹਨਾਂ ਦੇ ਵੱਲੋਂ ਇਹਨਾਂ ਦੇਸ਼ਾਂ ਦਾ ਵੀ ਰੁਖ ਕੀਤਾ ਗਿਆ। ਹੁਣ ਵੱਡਾ ਤਾਂ ਸਵਾਲ ਇਹ ਪੈਦਾ ਹੁੰਦਾ ਵਿਵੇਕ, ਜੇਕਰ ਅਮਰੀਕਾ ਦੀ ਤਰਜੀਹ ਦੇ ਉੱਪਰ ਕੈਨੇਡਾ ਨੇ ਜਾਂ ਫਿਰ ਪਿਛਲੇ ਸਮੇਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਪਰ ਕਹਿ ਲਈਏ ਕਿ ਯੂਨਾਈਟਿਡ ਕਿੰਗਡਮ ਕਿੰਗਡਮ ਦੇ ਵੱਲੋਂ ਉੱਥੋਂ ਲੋਕਾਂ ਨੂੰ ਭੇਜਿਆ ਗਿਆ, ਉਸੇ ਤਰਜੀਹ ਦੇ ਉੱਪਰ ਹੁਣ ਆਸਟ੍ਰੇਲੀਆ ਦੇ ਵੱਲੋਂ ਪਝੱਤਰ ਹਜ਼ਾਰ ਵਿਅਕਤੀ ਜਿਹੜਾ ਇਲੀਗਲ ਤਰੀਕੇ ਦੇ ਨਾਲ ਉੱਥੇ ਗਿਆ ਹੋਇਆ ਉਹਦੀ ਵੀ ਲਿਸਟ ਤਿਆਰ ਕਰ ਲਈ ਗਈ ਹੈ।
ਹੂੰ ਹੂੰ
ਸੈਨੇਟਰ ਨੇ ਉੱਥੋਂ ਦੇ, ਇੱਕ ਬੀਬੀ ਹੈ ਜਿਹੜੀ ਕਹਿ ਲਈਏ ਵਨ ਨੇਸ਼ਨ ਉਹਨਾਂ ਦੀ ਇੱਕ ਪਾਰਟੀ ਦਾ ਨਾਮ ਹੈ, ਤੇ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਰਿਲੀਜ਼ ਕੀਤਾ ਗਿਆ, ਉਹਦੇ ਵਿੱਚ ਦੱਸਿਆ ਗਿਆ ਕਿ ਪਝੱਤਰ ਹਜ਼ਾਰ ਜਿਹੜੇ ਇਲੀਗਲ ਤਰੀਕੇ ਦੇ ਨਾਲ ਲੋਕ ਉੱਥੇ ਵਸੇ ਹੋਏ ਨੇ ਉਹਨਾਂ ਨੂੰ ਅਸੀਂ ਦੇਸ਼ ਨਿਕਾਲਾ ਦੇਵਾਂਗੇ। ਤੇ ਸੋਚੋ ਹਰੇਕ ਦੇਸ਼ ਦੇ ਵਿੱਚ ਭਾਰਤੀਆਂ ਦੀ ਸੰਖਿਆ ਹੈ, ਹਰੇਕ ਦੇਸ਼ ਦੇ ਵਿੱਚ ਪੰਜਾਬੀਆਂ ਦਾ ਜਾਣਾ ਹੋਇਆ, ਉੱਥੇ ਆਪਣੇ ਆਪ ਨੂੰ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਆਸਟ੍ਰੇਲੀਆ ਦੇ ਵਿੱਚ ਵੀ ਸੁਭਾਵਿਕ ਤੌਰ ਦੇ ਉੱਪਰ ਹੋਣਗੇ। ਹੁਣ ਪਝੱਤਰ ਹਜ਼ਾਰ ਦੇ ਵਿੱਚੋਂ ਜੇਕਰ ਦਸ ਫੀਸਦੀ ਗਿਣੀਏ ਤਾਂ ਫਿਰ ਸਾਢੇ ਸੱਤ ਹਜ਼ਾਰ ਭਾਰਤੀ ਜਿਹੜੇ ਨੇ, ਉਹਨਾਂ ਦੇ ਵਿੱਚੋਂ ਆ ਪੈਂਤੀ ਸੌ ਪੰਜਾਬੀ ਜਿਹੜੇ ਨੇ ਉਹ ਵੀ ਹੋਣਗੇ ਤੇ ਇਹਨਾਂ ਪੰਜਾਬੀਆਂ ਦੇ ਉੱਪਰ ਵੀ ਗਾਜ ਡਿੱਗੇਗੀ। ਤੇ ਇਸੇ ਤਰਜੀਹ ਦੇ ਉੱਪਰ ਯੂਰਪੀਅਨ ਮੁਲਕ, ਇਸੇ ਤਰਜੀਹ ਦੇ ਉੱਪਰ ਆ ਜਿਹੜੇ ਨੇ ਕਹਿ ਲਈਏ ਕਿ ਅਰੇਬੀਅਨ ਮੁਲਕ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਕਾਰਵਾਈਆਂ ਆਉਣ ਵਾਲੇ ਸਮੇਂ ਦੇ ਵਿੱਚ ਆਰੰਭ ਦਿੱਤੀਆਂ ਜਾਣਗੀਆਂ, ਜਿਹਦੇ ਨਾਲ ਵੱਡੇ ਪੱਧਰ ਦੇ ਉੱਪਰ ਪ੍ਰਭਾਵ ਜਿਹੜਾ ਫਰਕ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪਏਗਾ। ਤੇ ਇਸ ਫਰਕ ਦੇ ਨਾਲ ਪੰਜਾਬ ਦੇ ਵਿੱਚ ਸਥਿਤੀਆਂ ਕਿਵੇਂ ਬਣ ਸਕਦੀਆਂ ਨੇ ਜਾਂ ਵਿਗੜ ਸਕਦੀਆਂ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ, ਇਸ ਸਭ ਦੇ ਦਰਮਿਆਨ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਦੋ ਸੌ ਡਿਪੋਰਟ ਕੀਤੇ ਲੋਕਾਂ ਨੂੰ ਕੋਸਟਾਰੀਕਾ ਜਿਹੜਾ ਉਹ ਰੱਖਣ ਲਈ ਤਿਆਰ ਹੋ ਗਿਆ ਸੁਖਬੀਰ। ਉਹ ਕਹਿੰਦਾ ਜਦੋਂ ਤੱਕ ਇਹਨਾਂ ਦੀ ਪਛਾਣ ਨਹੀਂ ਹੁੰਦੀ ਉਦੋਂ ਤੱਕ ਇਹ ਕੋਸਟਾਰੀਕਾ ਜਿਹੜਾ ਇਹਨਾਂ ਨੂੰ ਰਿਸੀਵ ਕਰੇਗਾ, ਉਹਨਾਂ ਨੂੰ ਰੱਖੇਗਾ, ਕਿਉਂਕਿ ਲਗਾਤਾਰ ਇਹੀ ਦੇਖਣ ਨੂੰ ਤਸਵੀਰਾਂ ਮਿਲ ਰਹੀਆਂ ਨੇ ਕਿ ਜੇ ਹੁਣ ਅਮਰੀਕਾ ਦੇ ਵਿੱਚ ਵੀ ਇਹ ਕਹਿ ਰਹੇ ਕਿ ਡਿਟੈਂਸ਼ਨ ਸੈਂਟਰਾਂ ਦੀ ਜਗ੍ਹਾ ਭਰ ਗਈ ਹੈ, ਫਿਰ ਗੁਆਂਟਾਨਾਮੋ ਬੇ ਜਿਹੜੀ ਆ ਉਹ ਤਿਆਰ ਕਰਾਈ ਗਈ, ਪੈਂਤੀ ਸੌ ਬੈੱਡ ਤਿਆਰ ਕਰਾਏ ਗਏ, ਉੱਥੇ ਵੀ ਭੇਜੇ ਗਏ ਲੋਕ, ਜਹਾਜ਼ ਉੱਥੇ ਵੀ ਜਾਂਦੇ ਦਿਖੇ ਜਿਨ੍ਹਾਂ ਦੇ ਕ੍ਰਿਮੀਨਲ ਰਿਕਾਰਡ ਨੇ।
ਹੂੰ ਹੂੰ ਹੂੰ
ਤੇ ਹੁਣ ਇਸ ਤਰੀਕੇ ਦੇ ਨਾਲ ਪਨਾਮਾ ਦੇ ਜੰਗਲਾਂ ਦੇ ਵਿੱਚ ਜਿਹੜਾ ਉਹ ਬੰਦ ਕੀਤੇ ਗਏ ਨੇ ਤਿੰਨ ਸੌ ਤੋਂ ਵੱਧ, ਤੇ ਹੁਣ ਦੋ ਸੌ ਤੋਂ ਵੱਧ ਜਿਹੜੇ ਡਿਪੋਰਟ ਕੀਤੇ ਹੋਏ ਲੋਕ ਨੇ ਉਹਨਾਂ ਦਾ ਇੱਕ ਜਥਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਬੈਚ ਜਿਹੜਾ ਹੈ ਉਹ ਕੋਸਟਾਰੀਕਾ ਪਹੁੰਚਿਆ ਤੇ ਕੋਸਟਾਰੀਕਾ ਨੇ ਉਹਨੂੰ ਕਹਿ ਦਿੱਤਾ ਕਿ ਅਸੀਂ ਇਸ ਨੂੰ ਜਿਹੜਾ ਐਕਸੈਪਟ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੇ ਵਿੱਚ ਰੱਖਣ ਲਈ ਤਿਆਰ ਹਾਂ ਹਜੇ ਡਿਪੋਰਟਰਸ ਨੂੰ।
ਹੂੰ ਹੂੰ ਵਿਵੇਕ, ਜਿਹੜੀ ਜਾਣਕਾਰੀ ਤੁਸੀਂ ਦੇ ਰਹੇ ਹੋ, ਇਹ ਜਾਣਕਾਰੀ ਦੇ ਵਿੱਚ ਆਪਾਂ ਹੋਰ ਚੀਜ਼ਾਂ ਜਿਹੜੀਆਂ ਨੇ ਉਹ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਦੇ ਹਾਂ, ਹੋਰ ਤੱਥ ਜਿਹੜੇ ਨੇ ਉਹ ਸਾਂਝੇ ਕਰਦੇ ਹਾਂ। ਇਸ ਵਕਤ ਦੀ ਵੱਡੀ ਜਾਣਕਾਰੀ ਤਾਂ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ, ਪਰ ਇਹ ਕੋਸਟਾਰੀਕਾ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਸ ਸਾਰੇ ਅਮਰੀਕੀ ਇਹ ਜਿਹੜੇ ਦੇਸ਼ ਨੇ ਅਮਰੀਕੀ ਮੂਲ ਦੇ, ਇਹਨਾਂ ਦੇਸ਼ਾਂ ਦੇ ਵੱਲੋਂ ਤਾਂ ਕਰਕੇ ਕੀਤਾ ਗਿਆ ਕਿਉਂਕਿ ਅਮਰੀਕਾ ਇਹਨਾਂ ਨੂੰ ਪੇ ਕਰਦਾ, ਇਹਨਾਂ ਨੂੰ ਪੈਸਾ ਧੇਲਾ ਦਿੰਦਾ ਕਿ ਭਾਈ ਆਹ ਲੋਕ ਸਾਡੇ ਦੇਸ਼ ਦੇ ਵਿੱਚ ਮਾਹੌਲ ਖਰਾਬ ਕਰ ਸਕਦੇ ਨੇ, ਆਹ ਦੇਸ਼ ਸਾਡੇ ਦੇ ਵਿੱਚ ਇਹਨਾਂ ਲੋਕਾਂ ਦੇ ਵੱਲੋਂ ਕਿਸੇ ਤਰੀਕੇ ਦੀਆਂ ਅਣਸੁਖਾਵੀਆਂ ਘਟਨਾਵਾਂ ਨੂੰ ਅੰਜਾਮ ਜਾਂ ਤਾਂ ਦਿੱਤਾ ਗਿਆ ਹੈ ਜਾਂ ਫਿਰ ਇਹ ਦੇ ਸਕਦੇ ਨੇ।
ਹੂੰ
ਇਸ ਕਰਕੇ ਉਹਨਾਂ ਦੇ ਵੱਲੋਂ ਆਪਣੇ ਮੁਲਕ ਨੂੰ ਪੱਧਰਾ ਕੀਤਾ ਗਿਆ, ਸਾਫ਼ ਕੀਤਾ ਗਿਆ। ਉਹ ਕਹਿੰਦੇ ਕਿ ਤੁਹਾਨੂੰ ਪੈਸੇ ਦੇ ਦਿਆਂਗੇ, ਤੁਸੀਂ ਇਹਨਾਂ ਲੋਕਾਂ ਨੂੰ ਸਾਂਭ ਕੇ ਰੱਖੋ। ਹੁਣ ਦੋ ਸੌ ਦੇ ਕਰੀਬ ਲੋਕ ਜਿਹੜੇ ਨੇ ਉਹਨਾਂ ਨੂੰ ਕਹਿੰਦੇ ਕਿ ਉੱਥੇ ਰੱਖਿਆ ਗਿਆ ਤੇ ਉਹਨਾਂ ਦੇ ਰੱਖ ਰਖਾਵ ਦੀਆਂ ਤਮਾਮ ਪ੍ਰਕਿਰਿਆਵਾਂ ਜਿਹੜੀਆਂ ਨੇ ਕੋਸਟਾਰੀਕਾ ਦੇ ਵੱਲੋਂ ਕੀਤੀਆਂ ਜਾਣਗੀਆਂ। ਤੇ ਉਹ ਤਾਂ ਕਰਕੇ ਵੀ ਲਾਜ਼ਮੀ ਹੋ ਜਾਂਦਾ ਕਿਉਂਕਿ ਇੱਕ ਵਾਰ ਦੇਸ਼ ਦੇ ਵਿੱਚੋਂ ਜਿਹੜਾ ਬਾਹਰ ਚਲਿਆ ਗਿਆ ਉਹਨੂੰ ਵਾਪਸ ਲਿਆਉਣ ਦੇ ਲਈ ਫੌਜੀ ਜਹਾਜ਼ ਤਾਂ ਵਰਤੇ ਨਹੀਂ ਜਾਣਗੇ।
ਹੂੰ
ਇਹ ਵੀ ਸੋਚਣਾ ਵਿਚਾਰਨਾ ਬਣਦਾ ਨਾ, ਜੇਕਰ ਕਿਸੇ ਵੀ ਤਰੀਕੇ ਦੀ ਮੰਨ ਲਓ ਕੋਈ ਵਿਸ਼ਵ ਪੱਧਰ ਦੇ ਉੱਪਰ ਕਿਸੇ ਤਰੀਕੇ ਦੇ ਨਾਲ ਕੋਈ ਪ੍ਰਭਾਵ ਅਮਰੀਕਾ ਦੇ ਉੱਪਰ ਪੈਂਦਾ ਤੇ ਅਮਰੀਕਾ ਨੂੰ ਫਿਰ ਮਜਬੂਰ ਕਰ ਦਿੱਤਾ ਜਾਂਦਾ, ਜਿਹੜਾ ਕਿ ਕਦੇ ਅਚਿੱਤ ਹੋ ਹੀ ਨਹੀਂ ਸਕਦਾ। ਪਰ ਫਿਰ ਵੀ ਜੇਕਰ ਸੋਚੀਏ ਤਾਂ ਫਿਰ ਤੁਸੀਂ ਸੋਚ ਸਕਦੇ ਹੋ ਕਿ ਅਮਰੀਕਾ ਦੇ ਜਹਾਜ਼ ਫਿਰ ਆ ਕੇ ਉਹਨਾਂ ਲੋਕਾਂ ਨੂੰ ਚੁਣਨਗੇ ਕਿ ਭਾਈ ਆਓ, ਤੁਹਾਨੂੰ ਪਹਿਲਾਂ ਡਿਪੋਰਟ ਕੀਤਾ ਸੀ, ਆਜੋ ਤੁਹਾਨੂੰ ਵਾਪਸ ਲੈ ਜਾਈਏ।
ਹੂੰ
ਇਸੇ ਗੱਲ ਦੀ ਉਦਾਹਰਨ ਨੂੰ ਲੈ ਕੇ ਜੇਕਰ ਆਪਾਂ ਸੋਚੀਏ ਕੋਸਟਾਰੀਕਾ ਦੇ ਬਾਰੇ ਜਾਂ ਫਿਰ ਉੱਥੇ ਪਹੁੰਚਾਏ ਗਏ ਦੋ ਸੌ ਉਹਨਾਂ ਲੋਕਾਂ ਦੇ ਬਾਰੇ, ਤਾਂ ਕਦਾਚਿਤ ਵੀ ਅਮਰੀਕਾ ਦੇ ਵੱਲੋਂ ਉੱਥੋਂ ਇਹਨਾਂ ਲੋਕਾਂ ਨੂੰ ਵਾਪਸ ਅਮਰੀਕਾ ਦੇ ਵਿੱਚ ਨਹੀਂ ਲਿਜਾਇਆ ਜਾਏਗਾ। ਹੁਣ ਉਹ ਇਹ ਗੱਲ ਤਾਂ ਮੰਨਣੀ ਪੈਣੀ ਆ ਕਿ ਇਹਨਾਂ ਦੋ ਸੌ ਲੋਕਾਂ ਨੂੰ ਇਹਨਾਂ ਦੇ ਆਪੋ ਆਪਣੇ ਮੁਲਕਾਂ ਦੇ ਵਿੱਚ ਭੇਜਿਆ ਜਾਣਾ ਹੈ।
ਹੂੰ
ਉਹ ਭਾਵੇਂ ਪਛਾਣ ਕਰੇ ਜਾਣ ਦੀ ਅਜੇ ਗੱਲ ਕਹੀ ਗਈ ਹੈ। ਤੁਸੀਂ ਇਹ ਚੀਜ਼ ਤਾਂ ਸੋਚ ਵਿਚਾਰ ਸਕਦੇ ਹੋ ਨਾ, ਆਪਾਂ ਸੋਚ ਸਕਦੇ ਹਾਂ ਕਿ ਭਾਈ ਦੋ ਸੌ ਲੋਕਾਂ ਦੀ ਪਛਾਣ ਕਰਨ ਨੂੰ ਅਮਰੀਕਾ ਨੂੰ ਕਿੰਨਾ ਕੁ ਸਮਾਂ ਲੱਗਣਾ ਹੈ।
ਹੂੰ
ਅਮਰੀਕਾ ਤਾਂ ਮੂੰਹ ਮੀਟੇ ਦੇ ਵਿੱਚ ਕਹਿੰਦੇ ਦੰਦ ਗਿਣਨ ਤੱਕ ਦੀਆਂ ਤਕਨੀਕਾਂ ਜਿਹੜੀਆਂ ਨੇ ਉਹਨਾਂ ਦੇ ਕੋਲੇ ਨੇ, ਉਹਨਾਂ ਦੇ ਵੱਲੋਂ ਤਾਂ ਇਸ ਤਰੀਕੇ ਦੇ ਨਾਲ ਸੰਦ ਸਾਧਨ ਉਹਨਾਂ ਦੇ ਕੋਲ ਨੇ।
ਹੂੰ
ਪਿਛਲੇ ਸਮੇਂ ਦੌਰਾਨ ਮੈਨੂੰ ਇੱਕ ਮੌਕਾ ਮਿਲਿਆ ਸੀ ਕਿ ਬਹੁਤ ਉੱਘੇ ਪੱਤਰਕਾਰ ਨੇ ਅਮਰੀਕਾ ਦੇ, ਉਹਨਾਂ ਦੇ ਨਾਲ ਬੈਠਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਕੋਲੋਂ ਜਾਣਕਾਰੀਆਂ ਮੈਂ ਇਦਾਂ ਹੀ ਲੈਣ ਲੱਗ ਪਿਆ ਕਿ ਦੱਸੋ ਮੈਕਸੀਕੋ ਬਾਰਡਰ ਦੇ ਉੱਪਰ ਕੀ ਕੁਝ ਵਾਪਰਦਾ, ਕਿਵੇਂ ਵਾਪਰਦਾ। ਉਹ ਕਹਿੰਦੇ ਕਿ ਅਸੀਂ ਉੱਥੋਂ ਦੇ ਸਿਟੀਜ਼ਨ ਆ, ਅਸੀਂ ਕਿਸੇ ਵੀ ਤਰੀਕੇ ਦੇ ਨਾਲ ਮੈਕਸੀਕੋ ਬਾਰਡਰ ਤੱਕ ਜਾ ਸਕਦੇ ਹਾਂ ਜਾਂ ਫਿਰ ਸਾਡੇ ਵੱਲੋਂ ਉੱਥੇ ਜਾ ਕੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਜੇਕਰ ਰਿਪੋਰਟ ਬਣਾਉਣੀ ਹੋਵੇ ਤਾਂ ਉਹ ਅਸੀਂ ਬਣਾ ਸਕਦੇ ਹਾਂ। ਉਹ ਕਹਿੰਦੇ ਇਸੇ ਸੋਚ ਨੂੰ ਲੈ ਕੇ ਅਸੀਂ ਅਮਰੀਕਾ ਦੇ ਬਾਰਡਰ ਦੇ ਉੱਪਰ ਗਏ। ਉਹਨਾਂ ਨੇ ਉੱਥੇ ਹੰਭਲਾ ਮਾਰਿਆ ਕਿ ਅਸੀਂ ਅਮਰੀਕਾ ਦੇ ਬਾਰਡਰ ਦੇ ਉੱਪਰ ਤਾਂ ਗਏ ਹਾਂ, ਮੈਕਸੀਕੋ ਵਾਲੇ ਪਾਸੇ ਵੀ ਜਾ ਕੇ ਵੇਖਦੇ ਹਾਂ। ਉਹ ਕਹਿੰਦੇ ਅਜੇ ਅਸੀਂ ਸਲਾਹ ਹੀ ਬਣਾ ਰਹੇ ਸੀ, ਸਾਡੇ ਨਾਲ ਆ ਕੇ ਅਮਰੀਕਨ ਪੁਲਿਸ ਦੀ ਇੱਕ ਗੱਡੀ ਰੁਕਦੀ ਹੈ ਜਿਹੜੀ ਬਾਰਡਰ ਸਿਕਿਉਰਿਟੀ ਦੀ ਹੈ। ਉਹ ਕਹਿੰਦੇ ਉਹ ਆ ਕੇ ਸਾਡੇ ਕੋਲੋਂ ਪੁੱਛਦੇ ਨਹੀਂ, ਉਹ ਸਾਨੂੰ ਦੱਸਦੇ ਨੇ ਕਿ ਭਾਈ ਆਹ ਰਾਹ ਥਾਣੀ ਤੁਸੀਂ ਕਿਉਂ ਆਏ ਹੋ, ਇਸ ਰਾਹ ਥਾਣੀ ਤੁਹਾਡੇ ਆਉਣ ਦੇ ਪਿੱਛੇ ਵਜ੍ਹਾ ਕੀ ਹੈ।
ਹੂੰ
ਜਦ ਕਿ ਉਹ ਕਹਿੰਦੇ ਅਸੀਂ ਇਸ ਗੱਲ ਤੋਂ ਹੈਰਾਨ ਸੀ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਾ ਅਸੀਂ ਇਸ ਰਾਹ ਥਾਣੀ ਆਏ ਹਾਂ। ਹੁਣ ਟੈਕਨੀਕ ਦੇਖੋ, ਤਕਨੀਕੀ ਤੌਰ ਦੇ ਉੱਪਰ ਮਜ਼ਬੂਤੀ ਵੇਖੋ ਕਿ ਅਮਰੀਕਾ ਜਿਹੜੇ ਉੱਥੋਂ ਦੇ ਸਿਟੀਜ਼ਨ ਨੇ ਉਹਨਾਂ ਦੇ ਉੱਪਰ ਇੰਨਾ ਧਿਆਨ ਰੱਖਦਾ ਤੇ ਜਿਹੜੇ ਉੱਥੇ ਦੋ ਨੰਬਰ ਦੇ ਲੋਕ ਘੁਸਪੈਠੀਆਂ ਦੀ ਤਰ੍ਹਾਂ ਵੜਦੇ ਹੋਣਗੇ, ਉਹਨਾਂ ਲੋਕਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾਂਦੀਆਂ ਹੋਣਗੀਆਂ। ਪਰ ਇਸ ਵਕਤ ਦੀ ਵੱਡੀ ਜਾਣਕਾਰੀ ਇਹ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੋਸਟਾਰੀਕਾ ਦੇ ਵੱਲੋਂ ਦੋ ਸੌ ਲੋਕਾਂ ਨੂੰ ਉੱਥੇ ਰੱਖਣ ਦੀ ਜਿਹੜੀ ਗੱਲ ਹੈ ਉਹ ਕਹੀ ਗਈ ਹੈ, ਮੰਨੀ ਗਈ ਹੈ ਜਾਂ ਫਿਰ ਉਹਨਾਂ ਤੋਂ ਮਨਵਾਈ ਗਈ ਹੈ।
ਹੂੰ
ਪਰ ਇਹ ਸਾਰੀਆਂ ਸਥਿਤੀਆਂ ਦੇ ਦਰਮਿਆਨ ਬਹੁਤ ਸਾਰੀਆਂ ਜਾਣਕਾਰੀਆਂ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ, ਜਦ ਕਿ ਇਹਨਾਂ ਜਾਣਕਾਰੀਆਂ ਦੇ ਫਲਸਰੂਪ ਵੱਖ-ਵੱਖ ਹੋਰਨਾਂ ਦੇਸ਼ਾਂ ਤੋਂ ਵੀ ਇੱਦਾਂ ਦੀਆਂ ਸਥਿਤੀਆਂ ਜਾਂ ਫਿਰ ਇੱਦਾਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਜ਼ਰੂਰ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ। ਪਰ ਇਸ ਵਕਤ ਜਿਹੜੀਆਂ ਮੌਜੂਦਾ ਜਾਣਕਾਰੀਆਂ ਨੇ ਉਹਦੇ ਬਾਰੇ ਆਪਾਂ ਦਰਸ਼ਕਾਂ ਦੇ ਨਾਲ ਜ਼ਰੂਰ ਜਿਹੜੀਆਂ ਵਿਸ਼ਲੇਸ਼ਣ ਦੇ ਰੂਪ ਦੇ ਵਿੱਚ ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ।
ਸੁਖਬੀਰ, ਮੈਂ ਜੇਕਰ ਪੰਜਾਬੀਆਂ ਦੀ ਗੱਲ ਕਰੀਏ ਤਾਂ ਜਿਵੇਂ ਆਪਾਂ ਵੀ ਆਪਣੇ ਆਂਢ ਗੁਆਂਢ ਦੇ ਵਿੱਚ ਦੇਖਦੇ ਹਾਂ, ਨੌਜਵਾਨਾਂ ਦੀ ਗੱਲ ਕੀਤੀ ਜਾਵੇ ਖਾਸ ਕਰਕੇ, ਜਾਂ ਫਿਰ ਜਿਹੜੇ ਹੁਣ ਤੁਸੀਂ ਵੀ ਜ਼ਿਕਰ ਕੀਤਾ ਕਿ ਨੌਜਵਾਨਾਂ ਤੋਂ ਥੋੜ੍ਹੇ ਉੱਪਰ ਨੇ, ਹਨਾ, ਅੱਧ ਖੜ ਉਮਰ ਦੇ, ਉਹ ਸਾਰਿਆਂ ਦੀ ਇਹੀ ਇੱਕ ਗੱਲ ਹੁੰਦੀ ਹੈ ਕਿ ਚਲੋ ਕੈਨੇਡਾ, ਅਮਰੀਕਾ ਜਾਂ ਫਿਰ ਆਲੀਆਂ ਵੱਡੀਆਂ ਕੰਟਰੀਜ਼ ਦਾ ਵੀਜ਼ਾ ਨਹੀਂ ਲੱਗਦਾ ਤਾਂ ਅਸੀਂ ਵਰਕ ਵੀਜ਼ਾ ਲੈ ਲੈਂਦੇ ਹਾਂ ਦੁਬਈ ਦਾ, ਸਾਊਦੀ ਦੇ ਦੇਸ਼ਾਂ ਦਾ, ਉੱਥੇ ਜਾ ਕੇ ਲੇਬਰ ਕਰ ਲਾਂਗੇ, ਵਧੀਆ ਘਰ ਦਾ ਗੁਜ਼ਾਰਾ ਕਰ ਲਾਂਗੇ।
ਹੂੰ ਹੂੰ ਹੂੰ
ਪਰ ਹੁਣ ਜਿਸ ਤਰੀਕੇ ਦੇ ਨਾਲ ਨਵੀਆਂ ਖਬਰਾਂ ਆਈਆਂ ਨੇ ਕਿ ਚਾਹੇ ਉਹ ਯੂਨਾਈਟਿਡ ਅਰਬ ਐਮੀਰੇਟਸ ਹੈ ਜਾਂ ਫਿਰ ਹੋਰ ਕਈ ਆਲੇ ਦੁਆਲੇ ਦੇ ਦੇਸ਼ ਨੇ ਜਿਨ੍ਹਾਂ ਨੇ ਟੀਚਾ ਹੀ ਇਹ ਮਿੱਥ ਲਿਆ ਕਿ ਦੋ ਹਜ਼ਾਰ ਤੀਹ ਤੱਕ ਅਸੀਂ ਕੰਸਟਰਕਸ਼ਨ ਕਰਨੀ ਹੈ ਭਾਈ, ਉਸ ਤੋਂ ਬਾਅਦ ਖਤਮ ਹੈ ਕੰਮ।
ਹੂੰ ਹੂੰ
ਤਾਂ ਫਿਰ ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਕਿ ਸਾਡੇ ਕੋਲ ਉੱਥੇ ਵੀ ਕੁਝ ਨਹੀਂ ਬਚਣਾ।
ਹੂੰ
ਉਹ ਵੀ ਹੁਣ ਜਿਸ ਤਰੀਕੇ ਤੋਂ ਉਹਨਾਂ ਨੂੰ ਯਾਦ ਹੋਏਗਾ ਕਿ ਸਾਊਦੀ ਅਰਬ ਦੇ ਵਿੱਚ ਵੀ ਪਿਛਲੇ ਦਿਨੀ ਇੱਕ ਲਿਸਟ ਤਿਆਰ ਕੀਤੀ ਗਈ ਸੀਗੀ ਕਿ ਕੱਢੋ ਇਹਨਾਂ ਨੂੰ ਬਾਹਰ, ਤੇ ਬੇਸ਼ੱਕ ਹੁਣ ਉੱਥੇ ਇੱਕ ਨਵਾਂ ਕਾਨੂੰਨ ਬਣਾਤਾ, ਜਿਹੜੇ ਪ੍ਰਵਾਸੀ ਕਾਮੇ ਨੇ, ਜਿਹੜੇ ਉੱਥੇ ਮਜ਼ਦੂਰ ਨੇ, ਪਰ ਉਹ ਮਜ਼ਦੂਰਾਂ ਦਾ ਕਿੰਨਾ ਕੁ ਉੱਥੇ ਇੱਜ਼ਤ ਮਾਣ ਹੁੰਦਾ ਹੈ ਜਾਂ ਕਿੰਨਾ ਕੁ ਉਹਨਾਂ ਨੂੰ ਉੱਥੇ ਰੱਖਿਆ ਜਾਂਦਾ ਹੈ, ਕਿਹੜੇ ਸਥਿਤੀ 'ਚ ਰਹਿੰਦੇ ਨੇ, ਇਹ ਵੀ ਇੱਕ ਵੱਡਾ ਵਿਸ਼ਾ।
ਹੂੰ
ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਹਿਣਾ ਉੱਧਰ ਵੀ ਕੁਛ ਨਹੀਂ।
ਹਾਂ ਬਿਲਕੁਲ, ਇੱਕ ਨਾ ਲੇਬਰ ਲਾਅ ਹੁੰਦਾ ਹੈ ਕਿਸੇ ਵੀ ਦੇਸ਼ ਦਾ, ਲੇਬਰ ਦੇ ਵਿੱਚ ਜਿਹੜੇ ਕੰਮ ਕਰਦੇ ਨੇ ਲੋਕ ਉਹਨਾਂ ਦੇ ਹੱਕਾਂ ਦੀ ਹਕੂਕਾਂ ਦੀ ਰਾਖੀ ਕੀਤੀ ਜਾਂਦੀ ਹੈ।
ਹੂੰ
ਜੇਕਰ ਯੂ ਏ ਈ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਲੇਬਰ ਲਾਅ ਹੈ। ਸਾਊਦੀ ਅਰੇਬੀਆ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਪੁੱਛ ਪ੍ਰਤੀਤ ਲੇਬਰ ਵਰਕ ਦੇ ਵਿੱਚ ਜਿਹੜੇ ਲੋਕ ਗਏ ਨੇ ਉਹਨਾਂ ਦੀ ਉਸ ਤਰੀਕੇ ਦੇ ਨਾਲ ਨਹੀਂ ਹੈ। ਉਹ ਭਾਵੇਂ ਮਸਕਟ ਦੀ ਗੱਲ ਕਰ ਲਈਏ, ਕੁਵੈਤ ਦੀ ਗੱਲ ਕਰ ਲਈਏ, ਸਾਊਦੀ ਅਰੇਬੀਆ ਦੀ ਗੱਲ ਕਰ ਲਈਏ, ਓਮਾਨ ਦੀ ਗੱਲ ਕਰ ਲਈਏ, ਇਹ ਸਾਰੇ ਦੇਸ਼ ਜਿਹੜੇ ਨੇ ਇਹਨਾਂ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਓਨੀ ਪੁੱਛ ਪ੍ਰਤੀਤ ਨਹੀਂ ਹੈ। ਇਹ ਨਹੀਂ ਕਹਿੰਦੇ ਕਿ ਲੇਬਰ ਲਾਅ ਨਹੀਂ ਹੈ, ਪਰ ਓਨੀ ਪੁੱਛ ਪ੍ਰਤੀਤ ਨਹੀਂ ਕੀਤੀ ਜਾਂਦੀ।
ਹੂੰ
ਹੁਣ ਜਿਵੇਂ ਤੁਸੀਂ ਕਿਹਾ ਕਿ ਦੋ ਹਜ਼ਾਰ ਤੀਹ ਤੱਕ ਟੀਚਾ ਮਿੱਥਿਆ ਗਿਆ ਤੇ ਇਹ ਯੂਨਾਈਟਿਡ ਅਰਬ ਇਮਰਾਤ ਦੇ ਵੱਲੋਂ ਇਹ ਟੀਚਾ ਰੱਖਿਆ ਗਿਆ ਕਿ ਦੋ ਹਜ਼ਾਰ ਤੀਹ ਤੱਕ ਅਸੀਂ ਮੁਕੰਮਲ ਤੌਰ ਦੇ ਉੱਪਰ ਤਮਾਮ ਜਿਹੜੀਆਂ ਕੰਸਟਰਕਸ਼ਨ ਦੀਆਂ ਜਿਹੜੀਆਂ ਬਿਲਡਿੰਗਾਂ ਸ਼ੁਰੂ ਕੀਤੀਆਂ ਗਈਆਂ ਨੇ ਉਹਦਾ ਕੰਮ ਮੁਕੰਮਲ ਕਰ ਲੈਣਾ ਹੈ ਤੇ ਉਦੋਂ ਤੱਕ ਅਸੀਂ ਤਮਾਮ ਇਹਨਾਂ ਵੱਖ-ਵੱਖ ਦੇਸ਼ਾਂ ਤੋਂ ਪਹੁੰਚੀ ਹੋਈ ਲੇਬਰ ਨੂੰ ਵਾਪਸ ਦੀ ਦਾ ਰਾਹ ਜਿਹੜਾ ਹੈ ਉਹ ਜਿਹੜਾ ਦਿਖਾਵਾਂਗੇ ਜਾਂ ਫਿਰ ਭੇਜ ਦੇਵਾਂਗੇ। ਹੁਣ ਇੱਕ ਗੱਲ ਤਾਂ ਉੱਥੇ ਸਪਸ਼ਟ ਹੈ ਨਾ, ਉੱਥੇ ਪੱਕਾ ਤਾਂ ਕੋਈ ਹੋ ਨਹੀਂ ਸਕਦਾ, ਉੱਥੇ ਕਿਸੇ ਵੀ ਤਰੀਕੇ ਦੇ ਨਾਲ ਪਰਮਾਨੈਂਟ ਰੈਜ਼ੀਡੈਂਸ ਤੁਹਾਨੂੰ ਤਾਂ ਮਿਲ ਨਹੀਂ ਸਕਦੀ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਉੱਥੇ ਗ੍ਰੀਨ ਕਾਰਡ ਨਹੀਂ ਹੋ ਸਕਦੇ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਉੱਥੇ ਪਾਸਪੋਰਟ ਹੋਲਡਰ ਉਸ ਕੰਟਰੀ ਤੇ ਨਹੀਂ ਹੋ ਸਕਦੇ।
ਹੂੰ
ਵੱਡੀ ਗੱਲ ਇਹੀ ਉਹਨਾਂ ਦੇ ਕਹਿ ਲਈਏ ਹਾਂ ਪੱਕੀ ਹੋਏਗੀ ਕਿ ਉਹਨਾਂ ਨੇ ਕਹਿਣਾ ਕਿ ਤਿੰਨ ਸਾਲ ਦਾ ਵੀਜ਼ਾ ਭਾਈ ਕੰਮ ਕਰੋ ਤੇ ਵਾਪਸ ਜਾਓ। ਹੁਣ ਅਮਰੀਕਾ, ਕੈਨੇਡਾ ਦੇ ਵਿੱਚ ਜਾਂ ਫਿਰ ਆਸਟ੍ਰੇਲੀਆ ਜਾਂ ਫਿਰ ਯੂਨਾਈਟਿਡ ਕਿੰਗਡਮ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ।
ਹੂੰ
ਉੱਥੇ ਲੰਮੇ ਸਮੇਂ ਤੱਕ ਤੁਸੀਂ ਪੀਆਰ ਅਪਲਾਈ ਕਰ ਸਕਦੇ ਹੋ। ਤੁਹਾਡੀਆਂ ਕੁਝ ਕੁ ਕੰਡੀਸ਼ਨਾਂ ਜਿਹੜੀਆਂ ਤੁਹਾਨੂੰ ਦਿੱਤੀਆਂ ਗਈਆਂ ਹੁੰਦੀਆਂ ਨੇ, ਟਰਮਸ ਐਂਡ ਕੰਡੀਸ਼ਨ ਦੇ ਉੱਪਰ ਜੇਕਰ ਤੁਸੀਂ ਫੁੱਲਫਿਲ ਹੁੰਦੇ ਹੋ, ਉਹਨਾਂ ਨੂੰ ਭਰਦੇ ਹੋ, ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਜਦੋਂ ਤੁਹਾਡਾ ਉਹ ਤਮਾਮ ਭਰਨ ਭਰਾਉਣ ਦਾ ਇਹ ਤਮਾਮ ਸਿਸਟਮ ਜਿਹੜਾ ਹੈ ਉਹ ਕਹਿ ਲਈਏ ਕਿ ਪੂਰਾ ਹੋ ਜਾਂਦਾ ਹੈ, ਉਸ ਤੋਂ ਬਾਅਦ ਤੁਸੀਂ ਪਰਮਾਨੈਂਟ ਰੈਜ਼ੀਡੈਂਸ ਦੇ ਲਈ ਉੱਥੇ ਗ੍ਰੀਨ ਕਾਰਡ ਦੇ ਲਈ ਅਪਲਾਈ ਕਰ ਸਕਦੇ ਹੋ। ਤੁਹਾਨੂੰ ਉੱਥੇ ਰੈਜ਼ੀਡੈਂਸ਼ੀਅਲ ਤਰੀਕੇ ਦੇ ਨਾਲ ਰੱਖਣ ਦੇ ਲਈ ਉਹਨਾਂ ਦੇ ਵੱਲੋਂ ਤਮਾਮ ਸਥਿਤੀਆਂ ਜਿਹੜੀਆਂ ਨੇ ਅਨੁਕੂਲ ਕੀਤੀਆਂ ਜਾਂਦੀਆਂ ਨੇ। ਪਰ ਯੂਨਾਈਟਿਡ ਅਰਬ ਇਮਰਾਤ ਤੇ ਇਹਨਾਂ ਜਿਹੜੇ ਅਰਬ ਮੁਲਕ ਨੇ ਇਹਨਾਂ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਪਰਮਾਨੈਂਟ ਰੈਜ਼ੀਡੈਂਸ਼ੀਅਲ ਤਰੀਕਾ ਜਿਹੜਾ ਉਹ ਨਹੀਂ ਉੱਥੇ ਰੱਖਿਆ ਗਿਆ, ਉਹਨਾਂ ਨੂੰ ਪੀਆਰ ਜਿਹੜੀ ਹੈ ਇਹਨਾਂ ਦੇਸ਼ਾਂ ਦੇ ਵਿੱਚ ਨਹੀਂ ਦਿੱਤੀ ਜਾਂਦੀ। ਤੇ ਮੈਨੂੰ ਲੱਗਦਾ ਇਹ ਹਾਂ ਪੱਕੀ ਵੀ ਹੈ, ਕਿਉਂਕਿ ਉਹ ਸਪਸ਼ਟ ਨੇ, ਉਹ ਕਹਿੰਦੇ ਕਿ ਭਾਈ ਅਸੀਂ ਸ਼ੁਰੂਆਤ ਤੋਂ ਹੀ ਤੁਹਾਨੂੰ ਕਿਸੇ ਤਰੀਕੇ ਦੇ ਨਾਲ ਕੋਈ ਲਾਰਾ ਲਾਇਆ ਹੀ ਨਹੀਂ, ਅਸੀਂ ਤਾਂ ਆਪਣੇ ਕਾਨੂੰਨਾਂ ਦੇ ਵਿੱਚ ਉੱਥੇ ਕਿਸੇ ਤਰੀਕੇ ਦੀ ਐਦਾਂ ਦੀ ਸਥਿਤੀ ਪੈਦਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜਿਹਦੇ ਨਾਲ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਵਾਲੇ ਹਾਲਾਤ ਪੈਦਾ ਹੋਣ ਕਿ ਜਹਾਜ਼ ਭਰ ਭਰ ਕੇ ਸਾਨੂੰ ਭੇਜਣੇ ਪੈਣ।
ਹੂੰ
ਹਾਲਾਂਕਿ ਉੱਥੇ ਵੀ ਲੋਕ ਦੋ ਨੰਬਰੀ ਗੈਰ ਦਸਤਾਵੇਜ਼ੀ ਨੇ, ਉੱਥੇ ਵੀ ਲੋਕਾਂ ਦੇ ਵੱਲੋਂ ਐਦਾਂ ਦੀਆਂ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ, ਪਰ ਜਿਹੜੀਆਂ ਗਤੀਵਿਧੀਆਂ ਨਹੀਂ ਕੀਤੀਆਂ ਜਾਂਦੀਆਂ ਉਹ ਮੈਂ ਇੱਕਾ ਦੁੱਕਾ ਕਰਕੇ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝਾ ਕਰੂੰਗਾ।
ਹੂੰ
ਤੇ ਮੈਂ ਨਾਲ ਦੀ ਨਾਲ ਅਪੀਲ ਦਰਸ਼ਕਾਂ ਨੂੰ ਕਰਨਾ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਇਸ ਸਾਰੀ ਗੱਲ ਦੇ ਨਾਲ ਹਾਂ ਪੱਕੀ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰ ਸਕਦੇ ਹੋ। ਹੁਣ ਕੈਨੇਡਾ ਦੇ ਵਿੱਚ ਵੀ ਵਿਵੇਕ ਜਦੋਂ ਲੋਕ ਜਾਂਦੇ ਨੇ ਜਾਂ ਫਿਰ ਖਾਸ ਤੌਰ ਦੇ ਉੱਪਰ ਨੌਜਵਾਨ ਵਰਗ ਜਦੋਂ ਜਾਂਦਾ ਹੈ, ਅਮਰੀਕਾ ਦੇ ਵਿੱਚ ਵੀ ਜਦੋਂ ਨੌਜਵਾਨ ਵਰਗ ਜਾਂਦਾ ਹੈ, ਖਾਸ ਤੌਰ ਦੇ ਉੱਪਰ ਇਹਨਾਂ ਦੋਵਾਂ ਦੇਸ਼ਾਂ ਦੇ ਵਿੱਚ ਜਾ ਕੇ ਬਹੁਤ ਵੱਡੇ ਲਲਕਰੇ ਮਾਰੇ ਜਾਂਦੇ ਨੇ, ਬਹੁਤ ਵੱਡੇ ਪੱਧਰ ਦੇ ਉੱਪਰ ਪੱਟਾਂ ਤੇ ਥਾਪੀਆਂ ਮਾਰੀਆਂ ਜਾਂਦੀਆਂ ਨੇ।
ਹੂੰ
ਇੰਜ ਸਾਬਤ ਕੀਤਾ ਜਾਂਦਾ ਕਿ ਜਿਵੇਂ ਅਸੀਂ ਜੰਗ ਦੇ ਮੈਦਾਨ ਤੋਂ ਜਿੱਤ ਹਾਸਲ ਕਰਕੇ ਆਏ ਹੋਈਏ। ਹਾਲਾਂਕਿ ਸਾਨੂੰ ਇਹ ਮਹਿਸੂਸ ਕਰਨਾ ਚਾਹੀਦਾ ਕਿ ਪੰਜ ਰੁਪਈਆਂ ਦੀ ਸਾਡੇ ਮੋਢਿਆਂ ਦੇ ਉੱਪਰ ਪਈ ਹੈ, ਜਿਹਨੂੰ ਅਸੀਂ ਲਾਉਣਾ ਵੀ ਹੈ ਤੇ ਪਰਿਵਾਰ ਦੀਆਂ ਵਿੱਤੀ ਮੁਸ਼ਕਲਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਹੱਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਇਸੇ ਦੇ ਦਰਮਿਆਨ ਜੇਕਰ ਆਪਾਂ ਅਰਬ ਮੁਲਕਾਂ ਦੀ ਗੱਲ ਕਰੀਏ ਤਾਂ ਭਾਈ ਏਅਰਪੋਰਟ ਤੋਂ ਉਤਰਦੇ ਸਾਰ ਉੱਥੇ ਲੋਕ ਇਦਾਂ ਸਿੱਧੇ ਹੋ ਜਾਂਦੇ ਨੇ ਜਿਵੇਂ ਚੰਡੀਗੜ੍ਹ ਵੜਦਾ ਕੋਈ ਪੰਜਾਬ ਦੇ ਹੋਰ ਇਲਾਕੇ ਦਾ ਵਿਅਕਤੀ ਨਹੀਂ ਸੀਟ ਬੈਲਟ ਖਿੱਚਦਾ ਕਿ ਭਾਈ ਚੰਡੀਗੜ੍ਹ ਆ ਗਿਆ। ਹੁਣ ਇੱਥੇ ਮੋਟੇ ਚਲਾਨ ਹੋਣਗੇ, ਚੌਂਕਾਂ ਦੇ ਵਿੱਚ ਪੁਲਿਸ ਵਾਲੇ ਖੜੇ ਹੋਣਗੇ। ਹਾਲਾਂਕਿ ਪੁਲਿਸ ਵਾਲੇ ਤਾਂ ਪੰਜਾਬ ਦੇ ਵਿੱਚ ਵੀ ਖੜੇ ਹੁੰਦੇ ਨੇ, ਨਾਕੇ ਨੂਕੇ ਉੱਥੇ ਵੀ ਲੱਗੇ ਹੁੰਦੇ ਨੇ, ਪਰ ਓਨਾ ਤਰਜੀਹ ਨਹੀਂ ਦਿੱਤੀ ਜਾਂਦੀ ਜਿੰਨੀ ਚੰਡੀਗੜ੍ਹ ਦੇ ਵਿੱਚ ਦਿੱਤੀ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਜਦੋਂ ਅਰਬ ਮੁਲਕਾਂ ਦੇ ਏਅਰਪੋਰਟਾਂ ਦੇ ਉੱਪਰੋਂ ਬਾਹਰ ਲੋਕ ਨਿਕਲਦੇ ਨੇ, ਪੰਜਾਬੀ ਹੋਣ ਭਾਰਤੀ ਹੋਣ, ਉਹਨਾਂ ਦੇ ਵੱਲੋਂ ਐਨ ਟਿੱਚ ਹੋ ਕੇ ਤੀਰ ਵਾਂਗ ਸਿੱਧੇ ਹੋ ਕੇ ਉੱਥੇ ਜਾਇਆ ਜਾਂਦਾ ਹੈ, ਕਿਉਂਕਿ ਉਹਨਾਂ ਦੇ ਕਾਨੂੰਨ ਬਹੁਤ ਸਖਤ ਨੇ, ਉਹ ਕਿਸੇ ਵੀ ਤਰੀਕੇ ਦੇ ਨਾਲ ਢਿੱਲ ਨਹੀਂ ਵਰਤਦੇ।
ਹੂੰ
ਆ ਜਦੋਂ ਮੈਨੂੰ ਮੌਕਾ ਮਿਲਿਆ ਸੀ ਦੁਬਈ ਜਾਣ ਦਾ, ਉਸ ਵਕਤ ਮੈਂ ਉੱਥੇ ਬਹੁਤ ਸਾਰੀਆਂ ਚੀਜ਼ਾਂ ਵੇਖੀਆਂ। ਇੱਕਾ ਦੁੱਕਾ ਦਿਨਾਂ ਦੇ ਵਿੱਚ ਤਾਂ ਇਦਾਂ ਦੀਆਂ ਕਾਰਵਾਈਆਂ ਵੇਖੀਆਂ ਜਿੱਥੇ ਇੱਕ ਔਰਤ ਦਾ ਪਰਸ ਖੋਹਣ ਦੀ ਇੱਕ ਵਿਅਕਤੀ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਇਜਿਪਸ਼ੀਅਨ ਉਹ ਵਿਅਕਤੀ ਸੀ, ਮਿਸਰ ਦਾ ਉਹ ਵਿਅਕਤੀ ਸੀ, ਉਹਦੇ ਵੱਲੋਂ ਇੱਕ ਔਰਤ ਦਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਵਿਵੇਕ, ਉੱਥੇ ਕਾਨੂੰਨ ਇੰਨਾ ਸਖਤ ਹੈ ਕਿ ਪੁਲਿਸ ਦੀ ਗੱਡੀ ਆਉਂਦੀ ਹੈ ਵਿਦਇਨ ਪੰਜ ਮਿੰਟਸ, ਪੰਜਾਂ ਮਿੰਟਾਂ ਦੇ ਵਿੱਚ ਪੁਲਿਸ ਦੀ ਗੱਡੀ ਆਉਂਦੀ ਹੈ, ਤਾਂ ਉਹਨਾਂ ਦੇ ਵੱਲੋਂ ਗੱਡੀ ਦੇ ਵਿੱਚ ਉਸ ਵਿਅਕਤੀ ਨੂੰ ਬਾਅਦ ਦੇ ਵਿੱਚ ਬਿਠਾਇਆ ਜਾਂਦਾ।
ਹੂੰ
ਸਭ ਤੋਂ ਪਹਿਲਾਂ ਜਿਸ ਹੱਥ ਦੇ ਨਾਲ ਉਹਦੇ ਵੱਲੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਹੱਥ ਦੇ ਪੰਜੇ ਦੇ ਪੰਜੇ ਨਹੁੰ ਪੱਟ ਦਿੱਤੇ ਜਾਂਦੇ ਨੇ। ਹੁਣ ਸੋਚੋ ਕਿ ਇੰਨਾ ਸਖਤ ਕਾਨੂੰਨ ਹੋਵੇ ਤਾਂ ਉੱਥੇ ਕੋਈ ਗਲਤੀ ਕਰਨ ਦੀ ਸੋਚ ਵਿਚਾਰ ਰੱਖ ਵੀ ਕਿਵੇਂ ਸਕਦਾ ਹੈ?
ਸੁਖਵੀਰ, ਇੱਕ ਇਹ ਵੀ ਕਾਰਨ ਹੈ, ਜੇ ਆਪਾਂ ਅਮਰੀਕਾ ਦੀ ਗੱਲ ਕਰੀਏ ਤਾਂ ਅਮਰੀਕਾ ਦੇ ਵਿੱਚ ਆਪਾਂ ਪਹਿਲਾਂ ਤੋਂ ਹੀ ਦੇਖਦੇ ਆਏ ਹਾਂ ਕਿ ਰੇਸਿਜ਼ਮ ਬਹੁਤ ਹੈ, ਤੂੰ ਬਲੈਕ ਮੈਂ ਵਾਈਟ, ਇਹ ਚੀਜ਼ਾਂ ਉੱਥੇ ਬਹੁਤ ਚੱਲਦੀਆਂ ਨੇ।
ਹਾਂ ਹੂੰ
ਫਿਰ ਉੱਥੇ ਇੱਕ ਕ੍ਰਿਸਚਨ ਤੇ ਇਹ ਵੀ ਆ ਜਾਂਦਾ ਕਿ ਬਲੈਕਸ ਆਰ ਮੁਸਲਿਮ ਹਨਾ, ਇਸਲਾਮਿਕ, ਤਾਂ ਉਹ ਮੁੱਦਾ ਵੀ ਉੱਠਦਾ।
ਹਾਂ
ਫਿਰ ਆਪਣੇ ਵਾਲੇ ਜਾਣ ਲੱਗ ਗਏ, ਇਹਨਾਂ ਨੇ ਜਾ ਕੇ ਫਿਰ ਉਹੀ ਵਾਲਾ ਚਾਰੋਂ ਕੋਨੇ ਸੰਪਰਨ ਵਾਲੀ ਆਪਾਂ ਗੱਲ ਕਰ ਦਿੰਦੇ ਹਾਂ।
ਹੂੰ
ਜਿਵੇਂ ਆਪਾਂ ਭਾਰਤ ਦੇ ਵਿੱਚ ਕਹਿ ਦਿੰਦੇ ਹਾਂ ਕਿ ਸਭ ਤੋਂ ਬੜੀ ਡੈਮੋਕ੍ਰੇਸੀ ਭਾਰਤ ਹੈ, ਇੱਥੇ ਡੈਮੋਕ੍ਰੇਸੀ ਜਿੰਦਾ ਹੈ, ਇੱਥੇ ਦੇਸ਼ ਜਾਤ ਪਾਤ ਦਾ ਕੁਝ ਨਹੀਂ ਹੁੰਦਾ, ਸੈਕੂਲਰਿਜ਼ਮ ਹੈ।
ਹੂੰ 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 ਹਾਂ
ਪਰ ਅਮਰੀਕਾ ਕੈਨੇਡਾ ਦੇ ਵਿੱਚ ਆਪਾਂ ਇਹ ਚੀਜ਼ ਦੇਖ ਰਹੇ ਹਾਂ ਕਿ ਜਦੋਂ ਭਾਰਤੀ ਖਾਸ ਕਰਕੇ ਜਾਂਦੇ ਨੇ ਤਾਂ ਇੱਕ ਤਬਕਾ ਇਹ ਹੈ ਜਿਹੜਾ ਉੱਥੇ ਜਾ ਕੇ ਪੀਲੇ ਜਿਹੇ ਝੰਡੇ ਲੈ ਕੇ ਖੜ ਜਾਂਦੇ ਨੇ ਅੰਬੈਸੀਆਂ ਦੇ ਬਾਹਰ, ਤੇ ਦੂਸਰਾ ਤਬਕਾ ਇਹ ਹੈ ਜਿਹੜੇ ਤਿਰੰਗਾ ਝੰਡਾ ਲੈ ਕੇ ਪਹੁੰਚ ਜਾਂਦੇ ਨੇ। ਇੱਕ ਅਮਰੀਕਾ ਅਮਰੀਕਾ ਦੀ ਖਾਸ ਕਰਕੇ ਗੱਲ ਕਰਾਂ ਤਾਂ ਇਹਨਾਂ ਨੇ ਚਾਰੋਂ ਕੋਨੇ ਸੰਪੰਨ ਕਰਤਾ। ਉੱਥੇ ਕਾਲੇ ਗੋਰੇ ਦਾ ਵੀ ਰੌਲਾ ਪੈ ਗਿਆ, ਉੱਥੇ ਮੁਸਲਿਮ ਕ੍ਰਿਸਚਨ ਦਾ ਰੌਲਾ ਤਾਂ ਸੀਗਾ ਹੀ ਸੀਗਾ ਪਹਿਲਾਂ, ਸਿੱਖ ਤੇ ਹਿੰਦੂਆਂ ਦਾ ਜਾ ਕੇ ਇਹਨਾਂ ਨੇ ਪਵਾਤਾ। ਤਾਂ ਉੱਧਰ ਮੈਨੂੰ ਲੱਗਦਾ ਇਹ ਵੀ ਇੱਕ ਆ ਜਾਂਦਾ ਹੈ ਕਿ ਜਦੋਂ ਤੁਸੀਂ ਕਿਸੇ ਕੰਟਰੀ ਦੇ ਵਿੱਚ ਲਾਅ ਐਂਡ ਆਰਡਰ ਲਈ ਖਤਰਾ ਬਣ ਜਾਂਦੇ ਹੋ। ਦੇਖੋ ਨਾ, ਕੈਨੇਡਾ ਦੀ ਐਗਜ਼ਾਮਪਲ ਆਪਾਂ ਦੇਖ ਹੀ ਲੈਂਦੇ ਹਾਂ। ਕੈਨੇਡਾ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਅੱਜ ਤੱਕ ਕਦੀ ਆਪਾਂ ਇੰਨੇ ਸਾਲਾਂ ਤੋਂ ਗੱਲ ਸੁਣੀ ਹੋਏਗੀ ਕਿ ਭਾਈ ਕਦੀ ਚਰਚ ਦੇ ਵਿੱਚ ਕਿਸੇ ਨੇ ਕੁਝ ਕਰਤਾ, ਕਈ ਗੁਰ ਹਨਾ।
ਹੂੰ
ਪਰ ਆਹ ਪਿਛਲੇ ਸਮੇਂ ਦੇ ਵਿੱਚ ਆਇਆ, ਤਸਵੀਰਾਂ ਵੀ ਆਈਆਂ ਕਿ ਖਬਰਾਂ ਨਿਕਲ ਕੇ ਆਈਆਂ ਜੀ, ਪੀਲੇ ਝੰਡੇ ਵਾਲਿਆਂ ਨੇ, ਖਾਸ ਕਰ ਖਾਲਿਸਤਾਨੀਆਂ ਨੇ ਜਿਹੜਾ ਉਹ ਮੰਦਿਰ ਦੇ ਉੱਤੇ ਕੀਤਾ, ਤੇ ਫਿਰ ਇੱਧਰੋਂ ਇਹ ਵੀ ਪਹੁੰਚ ਗਏ ਮੰਦਿਰ ਦੇ ਗੁਰਦੁਆਰਾ ਸਾਹਿਬ ਦੇ ਬਾਹਰ। ਤਾਂ ਉੱਥੇ ਦੀ ਮੈਨੂੰ ਲੱਗਦਾ ਕਿ ਸਟੇਟ ਦੇ ਲਈ, ਉੱਥੇ ਦੀ ਸਰਕਾਰ ਦੇ ਲਈ ਵੀ ਇਹ ਲਾਅ ਐਂਡ ਆਰਡਰ ਨੂੰ ਚੈਲੰਜ ਕਰਨ ਵਾਲੀ ਇੱਕ ਸਥਿਤੀ ਬਣ ਜਾਂਦੀ ਹੈ।
ਆ ਬਿਲਕੁਲ, ਇਹ ਚੀਜ਼ਾਂ ਜਦੋਂ ਸਿੱਧੇ ਰੂਪ ਦੇ ਵਿੱਚ ਉਹਨਾਂ ਦੇ ਦੇਸ਼ ਦੇ ਵਿੱਚ ਵਾਪਰਦੀਆਂ ਨੇ ਤਾਂ ਉਹ ਤਾਂ ਨਿੱਕੀ ਨਿੱਕੀ ਗੱਲ ਨੂੰ ਬੜਾ ਗੰਭੀਰਤਾ ਦੇ ਨਾਲ ਲੈਂਦੇ ਨੇ, ਤੇ ਜਦੋਂ ਇਦਾਂ ਦੀਆਂ ਸਥਿਤੀਆਂ ਪੈਦਾ ਹੋ ਜਾਣ, ਖਾਸ ਤੌਰ ਦੇ ਉੱਪਰ ਉਹਨਾਂ ਦਾ ਦੇਸ਼ ਦਾ ਕੋਈ ਵੀ ਵਿਅਕਤੀ ਨਾ ਹੋਵੇ, ਹਾਲਾਂਕਿ ਉੱਥੇ ਪੀਆਰ ਜ਼ਰੂਰ ਹੋ ਚੁੱਕੇ ਨੇ, ਪਾਸਪੋਰਟ ਹੋਲਡਰ ਉੱਥੋਂ ਦੇ ਜ਼ਰੂਰ ਨੇ, ਪਰ ਉਹ ਪਿਛਲਾ ਮੂਲ ਰੂਪ ਦੇਖਦੇ ਨੇ ਕਿ ਇਹ ਆਏ ਕਿੱਥੋਂ ਨੇ, ਇਹ ਮਸਲਾ ਉੱਠਿਆ ਕਿੱਥੋਂ ਹੈ। ਹਾਲਾਂਕਿ ਉੱਥੇ ਹਰੇਕ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਖੇਤਰ ਹੈ, ਹਰੇਕ ਕੋਈ ਵਿਅਕਤੀ ਖੁੱਲ੍ਹੇ ਤਰੀਕੇ ਦੇ ਨਾਲ ਆਪਣੀ ਗੱਲ ਰੱਖ ਸਕਦਾ ਹੈ, ਕਿਸੇ ਵੀ ਦੇਸ਼ ਦੀ ਮੰਗ ਕਰ ਸਕਦਾ ਹੈ, ਉਹ ਪੂਰਾ ਹੋਣਾ ਨਹੀਂ ਹੋਣਾ ਉਹ ਬਾਅਦ ਦੀ ਗੱਲ ਹੈ। ਪਰ ਇਸ ਵਕਤ ਸਥਿਤੀਆਂ ਜ਼ਰੂਰ ਇਹ ਬਣਦੀਆਂ ਨੇ ਤੁਹਾਡੇ ਕਹਿਣ ਵਾਂਗੂ ਕਿ ਉੱਥੇ ਅਸੀਂ ਗਜਾ ਲਿਆ ਉਹਨਾਂ ਨੂੰ ਕਿ ਭਾਈ ਦੇਖੋ ਅਸੀਂ ਆਪਸ ਦੇ ਵਿੱਚ ਜਿਹੜਾ ਕਲੇਸ਼ ਕਰਦੇ ਹਾਂ ਆਪਸ ਦੇ ਵਿੱਚ, ਸਾਡੇ ਨਾਲ ਕਿਤੇ ਨਾ ਕਿਤੇ ਜ਼ਰੂਰ ਇਹ ਸਥਿਤੀਆਂ ਜਿਹੜੀਆਂ ਨੇ ਪੈਦਾ ਹੁੰਦੀਆਂ ਨੇ। ਤੇ ਉਦੋਂ ਜਦੋਂ ਜਾਣਕਾਰੀਆਂ ਉਹਨਾਂ ਨੂੰ ਮਿਲਦੀਆਂ ਨੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਤਾਂ ਬਗਾਨੇ ਮੁਲਕਾਂ ਦੇ ਵਿੱਚੋਂ ਆ ਕੇ ਸਾਡੇ ਮੁਲਕ ਦੀ ਕਾਨੂੰਨ ਪ੍ਰਕਿਰਿਆ ਨੂੰ ਵੀ ਛਿੱਕੇ ਟੰਗ ਕੇ ਇੱਥੇ ਇਦਾਂ ਦੀਆਂ ਚੀਜ਼ਾਂ ਕਰਦੇ ਫਿਰਦੇ ਨੇ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ, ਤਾਂ ਉਸ ਵਕਤ ਫਿਰ ਉਸ ਸਰਕਾਰ ਨੂੰ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਇਸ ਦਾ ਫਰਕ ਵੀ ਪੈਂਦਾ ਤੇ ਉਹ ਵੀ ਫਰਕ ਪਾਉਂਦੇ ਨੇ। ਉਹ ਭਾਵੇਂ ਜਹਾਜ਼ ਭਾਰਤ ਵਾਲੇ ਪਾਸੇ ਨੂੰ ਭੇਜ ਕੇ ਹੋਣ ਤੇ ਉਹਨਾਂ ਦੇਸ਼ਾਂ ਦੇ ਵਿੱਚੋਂ ਭੇਜੇ ਗਏ ਜਹਾਜ਼ਾਂ ਨੂੰ ਵੇਖ ਕੇ ਹੁਣ ਹੋਰਨਾਂ ਦੇਸ਼ਾਂ ਨੂੰ ਵੀ ਫਰਕ ਪੈ ਗਿਆ ਤੇ ਉਹਨਾਂ ਦੇਸ਼ਾਂ ਦੇ ਵਿੱਚੋਂ ਭੇਜੇ ਜਾਣ ਵਾਲੇ ਭਾਰਤੀ ਵੀ ਥਰ-ਥਰ ਕਿਤੇ ਨਾ ਕਿਤੇ ਕੰਬ ਰਹੇ ਹੋਣਗੇ। ਕਿਤੇ ਨਾ ਕਿਤੇ ਉਹਨਾਂ ਦੇ ਜ਼ਿਹਨ ਦੇ ਵਿੱਚ ਵੀ ਵੱਡੇ ਸਵਾਲ ਉੱਠ ਰਹੇ ਹੋਣਗੇ ਕਿ ਭਾਈ ਜੇਕਰ ਸਾਨੂੰ ਪੰਜਾਬ ਜਾਂ ਫਿਰ ਜੇਕਰ ਸਾਨੂੰ ਭਾਰਤ ਭੇਜ ਦਿੱਤਾ ਗਿਆ ਤਾਂ ਉੱਥੇ ਜਾ ਕੇ ਕਰਾਂਗੇ ਕੀ? ਇਹ ਸੋਚ ਸੋਚ ਕੇ ਉਹਨਾਂ ਦੇ ਮਨ ਦੇ ਉੱਪਰ ਵੀ ਵੱਡਾ ਫਰਕ ਪੈ ਰਿਹਾ ਹੈ ਤੇ ਨਾਲ ਦੀ ਨਾਲ ਜੇਕਰ ਉਹ ਭਾਰਤ ਦੇ ਵਿੱਚ ਆਏ ਤਾਂ ਉਹਨਾਂ ਦੀਆਂ ਸਥਿਤੀਆਂ ਜਿਹੜੀਆਂ ਨੇ ਉਹ ਸੁਧਰਨ ਦੀ ਬਜਾਏ ਖਰਾਬ ਹੋਣ ਵਾਲੇ ਪਾਸੇ ਜਾਣਗੀਆਂ ਤੇ ਉਹਦੇ ਨਾਲ ਵੀ ਬਹੁਤ ਵੱਡਾ ਫਰਕ ਜਿਹੜਾ ਹੈ ਉਹ ਜ਼ਰੂਰ ਪੈ ਸਕਦਾ ਹੈ।
ਜੀ ਬਿਲਕੁਲ, ਫਰਕ ਤਾਂ ਪੈ ਗਿਆ। ਸੋ ਹੁਣ ਅਮਰੀਕਾ ਨੂੰ ਦੇਖ ਕੇ ਬਾਕੀ ਦੇਸ਼ਾਂ ਨੇ ਵੀ ਉਹੀ ਰੁਖ ਅਖਤਿਆਰ ਕਰ ਲਿਆ। ਚਾਹੇ ਉਹ ਬਾਕੀ ਮੁਲਕਾਂ ਦੀ ਗੱਲ ਕਰੀਏ ਤਾਂ ਉੱਥੋਂ ਵੀ ਹੁਣ ਹੌਲੀ ਹੌਲੀ ਜਿਹੜਾ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਲੋਕਾਂ ਨੂੰ ਵਾਪਸ ਭੇਜਿਆ ਜਾਏਗਾ ਤੇ ਮੰਨਿਆ ਜਾ ਰਿਹਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਸਾਰੇ ਮੁਲਕਾਂ ਦੇ ਵਿੱਚ ਭਾਰਤੀ ਹੀ ਜਿਹੜਾ ਨੇ ਉਹ ਬੈਠੇ ਨੇ ਤੇ ਸਭ ਦੇ ਨਾਲ ਭਾਰਤ।
ਜਿਸ ਤਰੀਕੇ ਇਸ ਵਕਤ ਮਸਲਾ ਜਿਹੜਾ ਪੂਰੀ ਦੁਨੀਆ ਭਰ ਦੇ ਵਿੱਚ ਗਰਮਾਇਆ ਪਿਆ ਹੈ ਡੈਪੋਟੇਸ਼ਨ ਨੂੰ ਲੈ ਕੇ, ਇਲੀਗਲ ਇਮੀਗ੍ਰੇਸ਼ਨ ਨੂੰ ਲੈ ਕੇ, ਇਮੀਗ੍ਰੈਂਟਸ ਜਿਹੜੇ ਨੇ ਇਲੀਗਲ ਤਰੀਕੇ ਦੇ ਨਾਲ ਕਿਸੇ ਵੀ ਦੇਸ਼ ਦੇ ਵਿੱਚ ਵੜੇ ਹੋਏ ਨੇ ਜਾਂ ਫਿਰ ਵੜਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਸਹਿਮੇ ਪਏ ਨੇ ਕਿ ਉਹਨਾਂ ਦੇ ਨਾਲ ਕੀ ਕਾਰਵਾਈਆਂ ਹੋਣਗੀਆਂ। ਜਿਵੇਂ ਤੁਸੀਂ ਵੀ ਭੂਮਿਕਾ ਦੇ ਵਿੱਚ ਦੱਸਿਆ ਕਿ ਅਮਰੀਕਾ ਨੂੰ ਵੇਖ ਕੇ ਹੋਰਨਾਂ